ਪਰ ਰੀਜ਼ਨ ਕਿ ਖਾਲਿਸਤਾਨ ਦੇ ਨਾਲ ਕੀ ਆ ਕਿ ਜੇ ਅਸੀਂ ਖਾਲਿਸਤਾਨ ਮੰਗਾਂਗੇ ਤਾਂ ਖਾਲਿਸਤਾਨ ਦੇ ਨਾਲ ਸਾਡਾ ਮੈਨੂੰ ਲੱਗਦਾ ਫਾਇਦਾ ਨਹੀਂ, ਨੁਕਸਾਨ ਹੀ ਹੋਊ।
ਪਿੰਡ ਵਿੱਚ ਮਾਹੌਲ ਜੀ ਵੋਟਾਂ ਦਾ?
ਸਾਰੇ ਆਈ ਜਾਂਦੇ, ਸਾਰੇ ਤੁਰੇ ਜਾਂਦੇ ਜੀ।
55 ਸਾਲ ਉਮਰ ਹੋ ਗਈ ਆ, ਵਾਅਦੇ ਕਰ ਜਾਂਦੀਆਂ, ਦਿੰਦੀਆਂ ਕੁਛ ਹੈ ਨਹੀਂ। ਹੁਣ ਲੋਕਾਂ ਨੂੰ ਆਸ ਆ ਵੀ ਇਹ ਬੰਦਾ ਚਲੋ ਕੁਰਬਾਨੀ ਸੀਗੀ ਵੀ ਸ਼ਾਇਦ ਮੁੱਲ ਪਵੇ।
ਨਾ।
ਕਿੰਨਾ ਨਸ਼ਾ ਵਧਿਆ ਪਿਆ।
ਨਸ਼ਾ ਵੱਧ ਗਿਆ।
ਅੰਮ੍ਰਿਤਸਰ ਦੀ ਧਰਤੀ ਤੇ ਮੱਥਾ ਟੇਕਣ ਜਾਂਦੇ ਤੇ ਉੱਥੇ ਸੂਈਆਂ ਲਾ ਕੇ ਪਏ ਹੁੰਦੇ। ਮੈਂ ਡਰਾਈਵਰ ਆ ਖੁਦ, ਕੀ ਹਾਲ ਆ ਉੱਥੇ?
ਸਰਬਜੀਤ ਦੀ।
ਸਰਬਜੀਤ ਦੀ ਹੈ, ਮਤਲਬ ਆਜ਼ਾਦ ਉਮੀਦਵਾਰ ਦੀ ਟੱਕਰ ਹੈ ਇਸ ਵਾਰ। ਜਿਵੇਂ ਲੋਕ ਪਹਿਲਾਂ ਕਹਿੰਦੇ ਸੀ ਵੀ ਆਜ਼ਾਦ ਜਿੱਤਦਾ ਨਹੀਂ ਹੈਗਾ, ਆਜ਼ਾਦ ਕਿਉਂ?
ਆਜ਼ਾਦ ਜਿੱਤੂਗਾ ਜੀ।
ਸਤਿ ਸ਼੍ਰੀ ਅਕਾਲ ਜੀ, ਮੈਂ ਮਨਿੰਦਰ ਸਿੰਘ ਤੇ ਤੁਸੀਂ pendu tv ਦੇਖ ਰਹੇ ਹੋ। ਲੋਕ ਸਭਾ ਦੀਆਂ ਵੋਟਾਂ ਦੇ ਵਿੱਚ ਕੁਝ ਹੀ ਸਮਾਂ ਰਹਿ ਗਿਆ, 1 ਜੂਨ ਨੂੰ ਵੋਟਾਂ ਪੈਣੀਆਂ ਨੇ ਤੇ ਅਸੀਂ ਖੜੇ ਆਂ ਫ਼ਰੀਦਕੋਟ ਹਲਕੇ ਦੇ ਵਿੱਚ ਡਰੋਲੀ ਭਾਈ ਪਿੰਡ ਦੇ ਵਿੱਚ ਖੜੇ ਆਂ। ਇੱਥੇ ਜਿਹੜੀ ਸੀਟ ਹੈ ਬੜੀ ਹੌਟ ਸੀਟ ਮੰਨੀ ਜਾਂਦੀ ਹੈ, ਕਿਉਂਕਿ ਇੱਥੇ ਆਮ ਆਦਮੀ ਪਾਰਟੀ ਵੱਲੋਂ ਖੜੇ ਨੇ ਕਰਮਜੀਤ ਅਨਮੋਲ, ਇੱਕ ਕਲਾਕਾਰ ਨੇ, ਤੇ ਬੀਜੇਪੀ ਵੱਲੋਂ ਹੰਸਰਾਜ ਹੰਸ ਖੜੇ ਨੇ, ਜਿਨ੍ਹਾਂ ਦਾ ਵਿਰੋਧ ਕੀਤਾ ਜਾ ਰਿਹਾ ਕਿਸਾਨਾਂ ਵੱਲੋਂ। ਇਸ ਹਲਕੇ ਦੇ ਵਿੱਚ ਬਹੁਤ ਵਿਰੋਧ ਹੋਇਆ ਉਹਨਾਂ ਦਾ ਤੇ ਹੁਣ ਇੱਕ ਅਲੱਗ ਹਵਾ ਚੱਲ ਰਹੀ ਹੈ। ਆਜ਼ਾਦ ਉਮੀਦਵਾਰ ਤੌਰ ਤੇ ਖੜੇ ਨੇ, ਬੇਅੰਤ ਸਿੰਘ ਦੇ ਸੁਪੁੱਤਰ ਨੇ ਸਰਬ ਸਿੰਘ ਮਲੋਆ। ਆਪਾਂ ਗੱਲਬਾਤ ਕਰਾਂਗੇ, ਹੋਰ ਅਕਾਲੀ ਦਲ ਵੱਲੋਂ ਵੀ ਖੜੇ ਨੇ, ਕਾਂਗਰਸ ਵੱਲੋਂ ਵੀ। ਟੱਕਰ ਕਿਹਦੇ ਨਾਲ ਹੈ, ਟੱਕਰ ਕਿਹਦੀ ਕਿਹਦੇ ਨਾਲ ਹੈ ਤੇ ਕਿਹਦੀ ਉਰੇ ਹਵਾ ਹੈ, ਆਪਾਂ ਗੱਲਬਾਤ ਕਰਾਂਗੇ ਬਾਬਿਆਂ ਨਾਲ। ਸਤਿ ਸ਼੍ਰੀ ਅਕਾਲ ਬਾਬਾ ਜੀ।
ਸਤਿ ਸ੍ਰੀ ਅਕਾਲ ਜੀ।
ਬਾਬਾ ਜੀ, ਕਿਵੇਂ ਚੱਲਦਾ ਪਿੰਡ ਵਿੱਚ ਮਾਹੌਲ ਜੀ ਵੋਟਾਂ ਦਾ?
ਸਾਰੇ ਆਈ ਜਾਂਦੇ, ਸਾਰੇ ਤੁਰੇ ਜਾਂਦੇ ਜੀ।
ਕੀ ਲੱਗਦਾ ਇਸ ਵਾਰ ਕੌਣ ਲੈ ਕੇ ਜਾਊ?
ਲੱਗਦਾ ਹਜੇ ਕੀ ਕਹਿ ਸਕਦੇ ਆਪਾਂ ਜੀ, ਇਹਨਾਂ ਨੂੰ ਗਾਂਹ ਪੁੱਛੋ, ਸਿਆਣੇ ਬੰਦੇ ਇਹੀ ਆ।
ਤੁਸੀਂ ਵੀ ਸਿਆਣੇ ਹੋ ਜੀ।
ਉਹ ਨਹੀਂ, ਫਰਕ ਤਾਂ ਹੈਗਾ। ਪਤਾ ਨਹੀਂ ਨਾ, ਹਜੇ ਦੁਨੀਆ ਤੁਰੀ ਫਿਰਦੀ ਹੈ, ਗਾਂਹ ਜਾ ਕੇ 4 ਤਰੀਕ ਨੂੰ ਪਤਾ ਲੱਗਣਾ ਸਹੀ ਤਾਂ।
ਹੁਣ ਇੱਕ ਹਵਾ ਚੱਲ ਰਹੀ ਹੈ ਪਿੰਡਾਂ ਦੇ ਵਿੱਚ ਹਨਾ, ਪਹਿਲਾਂ ਉਰੇ ਹਵਾ ਸੀਗੀ ਕਰਮਜੀਤ ਅਨਮੋਲ ਦੀ, ਹੁਣ ਵੀ ਹੈਗੀ ਹੈ ਤੇ ਹੰਸਰਾਜ ਹੰਸ ਦੀ ਹਵਾ, ਉਹਨਾਂ ਦਾ ਵਿਰੋਧ ਵੀ ਹੋ ਰਿਹਾ ਤੇ ਇੱਕ ਆਜ਼ਾਦ ਉਮੀਦ
ਨਹੀਂ, ਹੰਸਰਾਜ ਦੀ ਬਹੁਤ ਬਈ ਚੜ੍ਹਾਈ ਆ, ਦੱਸਦੇ ਉੱਧਰ।
ਚੜਾਈ ਕਹਿੰਦੇ ਨੇ ਜੀ।
ਉਹ ਬਹੁਤ ਪੂਰੀ ਚੜ੍ਹਾਈ ਉਹਦੀ ਤਾਂ ਵਿਚਾਰੇ ਦੀ।
ਉਹ ਤਾਂ ਵਿਰੋਧ ਕਿਸਾਨ ਵਿਰੋਧ ਕਰ ਰਹੇ ਨੇ, ਉਹਨੂੰ ਘੇਰਾ ਪਾ ਲੈਂਦੇ, ਝੰਡੀਆਂ ਦਿਖਾਉਂਦੇ ਨੇ ਨਾਲੇ।
ਉਹੀ ਕਹੀ ਜਾਂਦੇ, ਚੰਗੀ ਚੜ੍ਹਾਈ ਆ ਵਿਚਾਰੇ ਦੀ।
ਅੱਛਾ, ਚੰਗੀ ਚੜਾਈ ਹੈ, ਠੀਕ ਹੈ, ਵਿਰੋਧ ਤਾਂ ਹੋ ਰਿਹਾ।
ਹਾਂ, ਉਹ ਤੁਹਾਨੂੰ ਵੀ ਪਤਾ ਹੀ ਹੈ ਜੀ।
ਤੁਹਾਡੇ ਪਿੰਡਾਂ 'ਚ ਕਿੰਨਾ ਕੁ ਵਿਰੋਧ ਹੋਇਆ?
ਨਹੀਂ, ਸਾਡੇ ਆਉਂਦੇ ਹੀ ਨਹੀਂ, ਤਰਾਏ ਨਹੀਂ ਹਜੇ ਤੱਕ।
ਉਹ ਤਾਂ ਕਹਿੰਦਾ ਕਿਸਾਨ ਮੈਨੂੰ ਮਾਰਨ ਦੀ ਕੋਸ਼ਿਸ਼ ਕਰਦੇ ਨੇ, ਕਹਿੰਦਾ ਕਿਰਪਾਨਾਂ ਚਲਾਤੀਆਂ ਮੇਰੇ ਉੱਤੇ, ਉਹਨਾਂ ਦਾ ਬਿਆਨ ਆਉਂਦਾ।
ਸਾਡੇ ਪਿੰਡ ਨਹੀਂ ਆਇਆ ਜੀ ਇੱਥੇ।
ਅੱਛਾ ਜੀ। ਇੱਕ ਹਵਾ ਚੱਲ ਰਹੀ ਹੈ ਸਰਬਜੀਤ ਸਿੰਘ ਮਲੋਆ ਦੀ, ਜਿਹੜੇ ਬੇਅੰਤ ਸਿੰਘ ਦੇ ਸੁਪੁੱਤਰ ਨੇ, ਇਹ ਇੰਦਰਾ ਗਾਂਧੀ ਮਾਰੀ ਸੀ।
ਉਹ ਇਹਨਾਂ ਨੇ ਆਪਾਂ ਨੂੰ ਨਹੀਂ ਬਾਰੇ ਪਤਾ ਜੀ ਇੱਧਰ।
ਹਾਂਜੀ, ਤੁਹਾਨੂੰ ਪਤਾ ਹੀ ਉਹਨਾਂ ਬਾਰੇ, ਕਿਵੇਂ ਉਹਨਾਂ ਦੀ ਹਵਾ ਪਿੰਡ ਦੇ ਵਿੱਚ ਸਰਬ ਸਿੰਘ ਮਲੋਆ ਦੀ, ਜਿਹੜੇ ਬੇਅੰਤ ਸਿੰਘ ਦੇ?
ਹਾਂ, ਉਹਦੀ ਕਾਫੀ ਬਣੀ ਆ, ਬਣੀ ਮਗਰੋਂ ਆ ਕੇ ਹੁਣ, ਪਹਿਲਾਂ ਨਹੀਂ ਨਾ ਪਿੰਡਾਂ 'ਚ ਆਇਆ ਉਹ ਹੈ, ਹਫ਼ਤਾ ਕੀ ਹੋਇਆ ਆਏ ਨੂੰ, ਹੁਣ ਲੋਕ ਕਾਫੀ ਮਗਰ ਉਹਦੇ।
ਕਿਉਂ ਉਹਦੀ ਹਵਾ ਬਣੀ ਹੈ, ਬਾਕੀ ਪਾਰਟੀਆਂ ਨੂੰ ਕਿਉਂ ਨਹੀਂ ਲੋਕ ਚਾਹੁੰਦੇ, ਕੀ ਕਾਰਨ ਮੰਨਦੇ ਹੋ?
ਬਾਕੀ ਪਾਰਟੀਆਂ ਠੱਗ ਆ। 55 ਸਾਲ ਉਮਰ ਹੋ ਗਈ ਆ, ਵਾਅਦੇ ਕਰ ਜਾਂਦੀਆਂ, ਦਿੰਦੀਆਂ ਕੁਛ ਹੈ ਨਹੀਂ। ਹੁਣ ਲੋਕਾਂ ਨੂੰ ਆਸ ਆ ਵੀ ਇਹ ਬੰਦਾ ਚਲੋ ਕੁਰਬਾਨੀ ਸੀਗੀ ਵੀ ਸ਼ਾਇਦ ਮੁੱਲ ਪਵੇ।
ਨਾ, ਪਹਿਲਾਂ ਲੋਕਾਂ ਨੇ ਬਦਲਾਅ ਲਿਆਂਦਾ ਸੀਗਾ ਬਾਈ ਦੇ ਵਿੱਚ,
ਉਹ ਬਦਲ ਚਾਹੀਦਾ, ਬਦਲ ਚਾਹੀਦਾ, ਬਦਲ ਨੇ 2 ਸਾਲ ਬੇੜਾ ਗਰਕ ਕਰਤਾ,
2 ਸਾਲਾਂ 'ਚ ਲੋਕ ਬਦਲ ਗਏ।
ਬੇੜਾ ਗਰਕ ਕਰਤਾ ਸਾਰਾ।
ਕੀ ਗੱਲ, ਕੀ ਇਹੋ ਜਿਹੀ ਕੀ ਗੱਲ ਹੋ ਗਈ?
ਵਾਅਦੇ ਬੜੇ ਕੀਤੇ ਸੀ, ਸਿਰੇ ਲਾਇਆ ਨਹੀਂ ਕੋਈ,
ਉਹ ਤਾਂ ਕਹਿੰਦਾ ਨੌਕਰੀਆਂ ਦੇਤੀਆਂ।
ਕੋਈ ਦਿੱਤੀਆਂ ਨਹੀਂ, ਹਵਾ 'ਚ ਦਿੱਤੀਆਂ, ਕਾਗਜ਼ਾਂ 'ਚ ਦਿੱਤੀਆਂ, ਪਰ ਕੋਈ ਨਹੀਂ ਮਿਲੀ।
ਨਸ਼ਾ ਕਿੰਨਾ, ਨਸ਼ਾ ਕਿੰਨਾ ਨਸ਼ਾ ਵਧਿਆ ਪਿਆ।
ਨਸ਼ਾ ਵੱਧ ਗਿਆ।
ਅੰਮ੍ਰਿਤਸਰ ਦੀ ਧਰਤੀ ਤੇ ਮੱਥਾ ਟੇਕਣ ਜਾਂਦੇ ਤੇ ਉੱਥੇ ਸੂਈਆਂ ਲਾ ਕੇ ਪਏ ਹੁੰਦੇ। ਮੈਂ ਡਰਾਈਵਰ ਆ ਖੁਦ, ਕੀ ਹਾਲ ਆ ਉੱਥੇ?
ਉਧਰ ਅਸੀਂ ਗਏ ਸੀ ਖਡੂਰ ਸਾਹਿਬ ਦੇ ਵਿੱਚ, ਪਿੰਡ ਦੇ ਵਿੱਚ ਉਧਰਲੇ ਬਾਰਡਰ ਏਰੀਆ, ਨਸ਼ਾ ਹੀ ਬਹੁਤ ਉਧਰ, ਨਾਲੇ ਇੱਕ ਧਾਰਮਿਕ ਜਗ੍ਹਾ ਹੈ ਉਹ।
ਆਪਾਂ ਮੱਥਾ ਟੇਕਣ ਜਾਂਦੇ ਕਿੰਨੀ ਦੂਰੋਂ, ਕੀ ਹਾਲ ਆ ਉੱਥੇ, ਵੀ ਕੀ ਹਾਲ ਹੋਇਆ।
ਹਾਂ, ਗੁਰਦੁਆਰੇ ਉਧਰਲੀ ਸਾਈਡ ਜ਼ਿਆਦਾ ਨੇ ਜੀ।
ਇਹ ਚੀਜ਼ਾਂ ਰੋਕਣੀਆਂ ਚਾਹੀਦੀਆਂ, ਇਹਨੂੰ ਰੋਕੀਆਂ ਹੀ ਨਹੀਂ।
ਮਤਲਬ ਉਹ ਬਹੁਤ ਸ਼ਹੀਦੀਆਂ ਦਿੱਤੇ ਨੇ ਉੱਧਰ ਹੈ ਨਾ ਜੁਝਾਰੂਆਂ ਨੇ।
ਉਹਨਾਂ ਨੂੰ ਨਸ਼ਾ ਵੱਧਦਾ, ਕੋਈ ਹਾਲ ਨਹੀਂ।
ਤੇ ਕੀ ਕਹੋਗੇ ਕਰਮਜੀਤ ਅਨਮੋਲ ਦਾ, ਜਿਹੜਾ ਭਗਵੰਤ ਮਾਨ ਨੇ ਖੜਾਇਆ, ਉਹਨਾਂ ਦਾ ਸਾਥੀ ਵੀ ਰਿਹਾ ਹੈ, ਉਹਨਾਂ ਨਾਲ ਹੈ ਨਾ ਕਮੇਡੀ, ਉਹ ਚ ਕਮੇਡੀ ਚ ਆਉਂਦਾ, ਜੁਗਨੂ ਮਸਤ ਮਸਤ ਚ ਆਉਂਦਾ ਰਿਹਾ ਤੇ ਉਹਨਾਂ ਭਰੋਸਾ ਜਤਾਇਆ ਏ। ਕੀ ਗੱਲ ਫਿਰ ਉਹਨਾਂ ਨੂੰ ਕਿਉਂ ਨਹੀਂ ਵੋਟ ਪਾਉਣੀ?
ਉਹੀ ਗੱਲ ਵੀ ਪਾਰਟੀ ਜਿਹੜੀ ਵਾਅਦੇ ਕੀਤੇ ਪੂਰੇ ਕਿਤੇ, ਬੁੜੀਆਂ ਨੂੰ ਆਖਿਆ ਵੀ ਪੈਨਸ਼ਨ ਲਾਵਾਂਗੇ, 1000 ਰੁਪਇਆ ਮਹੀਨਾ ਦੇਵਾਂਗੇ, ਕੋਈ ਵਾਅਦਾ ਨਹੀਂ ਪੂਰਾ ਕੀਤਾ। ਇਸ ਕਰਕੇ ਲੋਕ ਬਿਜਲੀ ਮਾਫ ਕੀਤੀ ਆ, ਉਹ ਮਾਫ ਆ, ਉਹ ਪਹਿਲਾਂ ਹੀ ਬਹੁਤ ਕੀਤੀ, ਹੁਣ ਵੀ ਹੋਈ ਆ।
ਬਿਜਲੀ ਤਾਂ ਮਾਫ ਕਰੀ ਆ ਨਾ ਜੀ।
ਇਹ ਕੰਮ ਜਿੰਨੇ ਵਾਅਦੇ ਕੀਤੇ ਪੂਰੇ ਨਹੀਂ ਕੀਤੇ, ਉਹਦੇ ਕਰਕੇ ਲੋਕ ਫਿਰ।
ਤੇ ਕਾਂਗਰਸ ਨੂੰ ਕਿੱਥੇ ਦੇਖਦੇ ਹੋ? ਕਾਂਗਰਸ, ਅਕਾਲੀ ਦਲ?
ਉਹ ਵੀ ਠੀਕ ਆ, ਉਹਦੇ ਥਾਂ ਉਹ ਵੀ ਤੁਰੇ ਫਿਰਦੇ ਕਹਿੰਦੇ ਫਿਰਦੇ।
ਫਿਰ ਟੱਕਰ ਫਿਰ ਕਿਹਦੇ ਨਾਲ ਉਰੇ?
ਟੱਕਰ ਤਾਂ ਹੁਣ ਕਾਂਗਰਸ ਦੀ ਤੇ ਭਾਜਪਾ ਦੂਜੇ ਦੀ ਆ, ਸਰਬਜੀਤ ਦੀ।
ਸਰਬਜੀਤ।
ਸਰਬਜੀਤ ਦੀ ਹੈ, ਮਤਲਬ ਆਜ਼ਾਦ ਉਮੀਦਵਾਰ ਦੀ ਟੱਕਰ ਹੈ ਇਸ ਵਾਰ। ਜਿਵੇਂ ਲੋਕ ਪਹਿਲਾਂ ਕਹਿੰਦੇ ਸੀ ਵੀ ਆਜ਼ਾਦ ਜਿੱਤਦਾ ਨਹੀਂ ਹੈਗਾ, ਆਜ਼ਾਦ ਕਿਉਂ
ਪੰਜਾਬ ਜਿੱਤੂਗਾ ਜੀ ਇੱਥੇ।
ਕਿਵੇਂ ਜਿੱਤੂਗਾ? ਪਹਿਲਾਂ ਲੋਕਾਂ ਨੇ ਕਿਉਂ ਨਹੀਂ ਸਾਥ ਦਿੱਤਾ ਜਦੋਂ?
ਪਹਿਲਾਂ ਉਹ ਸਾਥ ਆਉਣ ਨਹੀਂ ਆਇਆ ਜੀ, ਪਹਿਲਾਂ ਉਹ ਆਇਆ ਹੀ ਨਹੀਂ ਇੱਥੇ, ਵਿਚਰਿਆ ਨਹੀਂ ਜੀ ਉਹ।
ਨਹੀਂ ਪਹਿਲਾਂ ਤਾਂ
ਇਹ ਪਹਿਲਾਂ ਵਿਚਰ ਗਏ, ਅਨਮੋਲ ਹੁਣੀ ਆ ਗਏ ਇੱਥੇ, ਕਿੰਨੇ ਵਾਰੀ ਇਹ ਗੇੜਾ ਕੱਢ ਗਏ ਆ। ਉਹਦਾ ਥੋੜਾ ਪਿੱਛੇ ਤਾਂ ਚੜ੍ਹਨ ਦੀ ਹੁਣ ਦੂਜਾ ਜਿਵੇਂ ਆਪਾਂ ਕਹਿ ਦਿੰਦੇ ਆ ਵੀ ਇਹੋ ਸ਼ਹੀਦੀ ਕੀਤੀ ਆ ਉਹਦੇ ਡੈਡੀ ਦੀ ਜਾਂ ਕੁਛ ਵੀ ਆ, ਉਹਨੂੰ ਲੋਕ ਬਹੁਤ ਚਾਹੁਣ ਲੱਗ ਗਏ ਜੀ, ਆਪ ਟੇਕਦੇ ਜੀ।
ਹਾਂਜੀ ਹਾਂ, ਹੁਣ ਉਹਦੇ ਕਰਕੇ ਵੋਟ ਪਊਗੀ ਵੀ ਜੇ ਉਹਨਾਂ ਦੀ ਜਿਹੜੀ ਸ਼ਹੀਦੀ ਦਿੱਤੀ ਹੋਈ ਹੈ, ਕੁਰਬਾਨੀ ਹੈ।
ਹਾਂ, ਵੋਟ ਕਰਕੇ ਕੁਰਬਾਨੀ ਹੈ, ਕੁਰਬਾਨੀ ਦਿੱਤੀ ਆ ਉਹਨੇ, ਕੁਰਬਾਨੀ ਦਿੱਤੀ ਉਹਦੇ ਪਿਓ ਨੇ, ਕੁਰਬਾਨੀ ਕਰਕੇ ਲੋਕੀ ਉਹਨੂੰ ਬਹੁਤ ਚਾਹੁਣ ਲੱਗ ਗਏ ਵੀ ਅਗਲੀਆਂ ਆਪਾਂ ਅੱਗੇ ਤਾਂ ਆਪਾਂ ਪਾਰਟੀਆਂ ਵੇਖ ਲਈਆਂ, ਸਭ ਝੂਠ ਮਾਰਦੇ ਆ, ਇੱਕ ਦੂਜੇ ਨੂੰ ਝੂਠ ਮਾਰ ਕੇ ਬਣਦੇ ਰਹੇ ਆ।
ਇੱਕ
ਹੁਣ ਝਾੜੂ ਵਾਲੇ ਵੀ ਝੂਠ ਮਾਰ ਕੇ ਆਪਾਂ ਗੱਲ ਕਰਕੇ ਬਣ ਰਹੇ ਆ ਜੀ। ਹਜੇ ਤਾਂ 3 ਸਾਲ ਇਹਨਾਂ ਦੇ ਪਏ ਆ ਵੀ ਕੀ ਕਰਨਾ ਕੀ ਨਹੀਂ। ਗਾਂਹ ਗਾਂਹ ਮਾਨ ਸਾਹਿਬ ਨੂੰ, ਸਰਕਾਰ ਨੂੰ ਪਤਾ ਵੀ।
ਮਾਨ ਸਾਹਿਬ ਨੇ ਕੁਝ ਨਹੀਂ ਕਰਿਆ ਜੀ ਫਿਰ।
ਨਹੀਂ, ਹਜੇ ਤਾਂ ਇੱਥੇ ਕੁਛ ਨਹੀਂ ਕੀਤਾ ਜੀ। ਕੋਈ ਐਮਐਲਏ ਆਉਂਦੀ ਆ, ਬਸ ਐਵੇਂ ਗੱਲਾਂ ਹੀ ਬਾਤੀ ਲਾ ਰਹੇ, ਲੱਪੇ ਲਾ ਕੇ ਮੁੜ ਜਾਂਦੀ ਆ। ਕੋਈ ਪਿੰਡ ਦਾ ਤੁਸੀਂ ਵੇਖ ਹੀ ਲਓ ਵਿਕਾਸ ਜੀ ਕਿੰਨਾ ਕੁ ਬਣਿਆ।
ਕੀ ਹਾਲ ਕੀਤਾ ਛੱਪੜ ਦੇ ਵੇਖ ਲਓ ਕੀ ਹਾਲ, ਕੋਈ ਨਿਕਾਸ ਨਹੀਂ ਹੋਇਆ, ਆਪਣੇ ਕਿੰਨੇ ਲੱਖ ਆਪਣੇ ਕਰੋੜ ਦੇ ਲਾ ਲੂ ਦਿੱਤਾ।
ਛੱਪੜਾਂ 'ਚ ਤਾਂ ਬਹੁਤ ਬੁਰਾ ਹਾਲ ਹੈ, ਖਡੂਰ ਸਾਹਿਬ ਵੱਲ ਵੀ।
ਉਹ ਵੇਖ ਲਓ ਬੁਰਾ, ਉੱਧਰ ਨੂੰ ਕੈਮਰਾ ਕਰ ਦੋ, ਕੀ ਹਾਲ, ਬੁਰਾ ਹਾਲ ਹੈ ਛੱਪੜਾਂ ਦਾ ਹੀ ਬੁਰਾ ਹਾਲ ਹੈ।
ਨਹੀਂ, 2 ਸਾਲ 'ਚ ਬਦਲਾਅ ਆਇਆ। ਭਗਵੰਤ ਮਾਨ ਤਾਂ ਕਹਿੰਦਾ ਵੀ ਅਸੀਂ ਪਿੰਡ ਨੂੰ ਪੂਰਾ punjab ਨੂੰ ਉਹ ਬਣਾ ਦਾਂਗੇ, ਪਹਿਲਾਂ ਵਰਗਾ punjab, ਰੰਗਲਾ punjab ਬਣਾ ਦਾਂਗੇ ਅਸੀਂ ਤਾਂ।
ਕਹਿੰਦਾ ਹੀ ਆ ਨਾ, ਕਹਿੰਦਾ ਪਰ ਪੂਰਾ ਨਹੀਂ ਹੁੰਦਾ ਵਾਅਦਾ ਕੋਈ।
ਉਹਦਾ sukhbirbadal ਸਾਹਿਬ ਵੀ ਕਹਿੰਦਾ ਜੀ ਵੀ ਜਿਹੜੇ punjab ਆ ਉਹਨੂੰ ਕੈਲੀਫੋਰਨੀਆ ਬਣਾ ਦਿਆ ਗਿਆ ਸੀ। ਕਿਆ ਤੁਹਾਡੇ ਸਾਹਮਣੇ ਕਿ ਨਹੀਂ? ਤੁਸੀਂ ਤਾਂ ਪੱਤਰਕਾਰਾਂ ਵਾਲੇ ਤੁਹਾਨੂੰ ਤਾਂ।
ਉਹ ਤਾਂ ਕੈਲੀਫੋਰਨੀਆ ਕਹਿੰਦਾ, ਇਹ ਤਾਂ ਕਹਿੰਦਾ ਰੰਗਲਾ punjab ਬਣਾਵਾਂਗੇ ਦੁਬਾਰੇ।
ਹਾਂ ਹਾਂ, ਉਹ ਤਾਂ ਦੱਸੋ ਕਿਹਨੇ ਕਿਹਨੇ ਬਣਾਤਾ ਰੰਗਲਾ punjab ਜਾਂ ਕੈਲੀਫੋਰਨੀਆ ਕਿਹਨੇ ਬਣਾਤਾ? ਆ ਤੁਸੀਂ ਨਾਲੀਆਂ ਵੀ ਗਲੀਆਂ ਵੇਖੋ ਜੀ ਵੀ ਕਿੱਡਾ ਕਿੱਡਾ ਬੁਰਾ ਹਾਲ ਆ ਇਹਦੇ ਵਿੱਚ।
ਨਹੀਂ, ਸਪੀਚਾਂ ਵਿੱਚ ਤਾਂ ਬਹੁਤ ਵੱਡੇ ਵੱਡੀਆਂ ਗੱਲਾਂ ਕਰਦੇ।
ਬਹੁਤ ਸੋਚਦਾ ਹੀ ਕਰਦਾ।
ਸਪੀਚਾਂ ਇਹ ਹੁਣ ਸਪੀਚਾਂ ਹੀ ਆ ਜੀ, ਬਣਿਆ ਤਾਂ ਕੁਛ ਨਹੀਂ ਦਿਖਦਾ ਤੁਹਾਨੂੰ। ਜੇ ਤਾਂ ਕੁਛ ਤੁਹਾਨੂੰ ਬਣਿਆ ਦਿਖਦਾ ਹੋਵੇ ਨਾ, ਫੇਰ ਤਾਂ ਤੁਸੀਂ ਮੰਨੋ ਵੀ ਅਸੀਂ ਭਾਈ ਫਲਾਨੇ ਪਿੰਡ ਗਏ, ਤੁਹਾਡਾ ਬਹੁਤ ਵੱਡਾ ਨਾਂ ਸੀ ਜੀ, ਉੱਥੇ ਲਿਆ ਸੀ।
ਤੁਸੀਂ ਉਹਨੂੰ ਸਰਬਜੀਤ ਸਿੰਘ ਖ਼ਾਲਸਾ ਨੂੰ ਵੋਟ ਪਾਉਣੀ?
ਹਾਂ ਜੀ, ਸਰਬਜੀਤ ਸਿੰਘ ਖ਼ਾਲਸਾ ਜੀ ਨੂੰ ਵੋਟ ਪਾਵਾਂਗੇ, ਜ਼ਰੂਰ ਪਾਵਾਂਗੇ ਵੋਟ ਉਹਨੂੰ।
ਟੱਕਰ ਕਿਹਦੇ ਨਾਲ ਮੰਨਦੇ ਹੋ?
ਅਸੀਂ ਅਨਮੋਲ ਨੂੰ, ਝਾੜੂ। ਹਾਂ, ਹਾਂ, ਝਾੜੂ ਵਾਲੇ।
ਝਾੜੂ ਨਾਲ ਟੱਕਰ। ਤੇ ਬਾਕੀ ਪਾਰਟੀ ਨੂੰ ਕਿੱਥੇ ਦੇਖਦੇ ਹੋ? BJP, Congress, Akali Dal?
BJP party ਤਾਂ ਥੱਲੇ ਆ ਜੀ, ਬੀਜੇਪੀ ਤਾਂ ਥੱਲੇ ਆ।
ਵਿਰੋਧ ਹੋ ਰਿਹਾ?
ਹਾਂ, ਬਹੁਤ ਵਿਰੋਧ ਹੁੰਦਾ ਬੀਜੇਪੀ ਦਾ।
ਕਿਉਂ ਵਿਰੋਧ ਹੋ ਰਿਹਾ ਪਿੰਡਾਂ 'ਚ ਉਹਨਾਂ ਦਾ?
ਇਹ ਕਿਸਾਨੀ ਮਸਲਾ ਜੀ, ਕਿਸਾਨੀ ਮਸਲਾ ਤੁਹਾਨੂੰ ਪਤਾ ਹੀ ਹੈ, ਸਰਕਾਰ, ਸੈਂਟਰ ਸਰਕਾਰ ਆਪਣੇ ਪੰਜਾਬੀਆਂ ਨਾਲ ਕੀ ਕਰਦੀ ਕੀ ਨਹੀਂ ਮਸਲਾ।
ਉਹ ਤਾਂ ਕਹਿੰਦੇ ਅਸਲੀ ਕਿਸਾਨ ਸਾਡੇ ਨਾਲ ਨੇ, ਇਹ ਤਾਂ ਨਕਲੀ ਕਿਸਾਨ ਨੇ ਜਿਹੜੇ ਵਿਰੋਧ ਕਰ ਰਹੇ ਨੇ।
ਹੁਣ ਤੁਸੀਂ ਹੁਣ ਆਉਂਦੇ ਆ ਹਰੇਕ ਪਿੰਡ 'ਚ ਵੇਚਣ ਤੇ ਤੁਹਾਨੂੰ ਪਤਾ ਲੱਗਦਾ ਵੀ ਅਸਲੀ
ਇਹ ਤਾਂ ਬੀਜੇਪੀ ਵਾਲੇ ਕਹਿ ਰਹੇ ਨੇ ਤਾਂ ਕਹਿ ਰਹੇ ਆ।
ਹਾਂਜੀ, ਇਹ ਤਾਂ ਝੂਠ ਆ ਜੀ ਸਭ ਗੱਲਾਂ।
ਇਹ ਸਹੀ ਕਹਿੰਦੇ ਨੇ ਬੀਜੇਪੀ ਵਾਲੇ?
ਇਹ ਤਾਂ ਜਦੋਂ ਹੁਣ ਵੋਟਾਂ ਪੈਣਗੀਆਂ ਪਤਾ ਉਦੋਂ ਲੱਗੂ ਨਾ ਕਿ punjab ਪਿੰਡਾਂ ਦੇ ਵਿੱਚ ਜ਼ਿਮੀਂਦਾਰ ਦੀ ਵੋਟ ਬੀਜੇਪੀ ਨੂੰ ਕਿੰਨੀ ਆ, ਅਕਾਲੀ ਦਲ ਨੂੰ ਕਿੰਨੀ ਆ, ਕਾਂਗਰਸ ਨੂੰ ਕਿੰਨੀ ਆ, ਆਜ਼ਾਦ ਨੂੰ ਕਿੰਨੀ ਆ। ਇਹ ਤਾਂ ਹੁਣ 1 ਤਰੀਕ ਨੂੰ ਪਤਾ ਲੱਗ ਜੂਗਾ ਜੀ।
ਠੀਕ ਹੈ ਜੀ।
ਹਾਂ,
ਇਹ ਬਾਪੂ ਜੀ ਇੱਕ ਮਤਲਬ ਸਰਬਜੀਤ ਸਿੰਘ ਖ਼ਾਲਸਾ ਜਿਹੜੇ ਮਲੋਆ ਨੇ ਹਨਾ, ਸਰਬਜੀਤ ਸਿੰਘ ਮਲੋਆ ਖੜੇ ਨੇ ਆਜ਼ਾਦ ਉਮੀਦਵਾਰ ਤੌਰ ਤੇ। ਪਹਿਲਾਂ ਸਿਮਰਨਜੀਤ ਸਿੰਘ ਮਾਨ ਵੱਲੋਂ ਟਿਕਟ ਮਿਲਦੀ ਸੀ, ਉਦੋਂ ਕਿਉਂ ਨਹੀਂ ਜਿੱਤਦੇ ਸੀ ਫਿਰ ਇਹ? ਹੁਣ ਕਿਉਂ, ਹੁਣ ਆਜ਼ਾਦ ਉਮੀਦਵਾਰ ਕਿਉਂ ਖੜ ਰਹੇ?
ਉਹ ਤਾਂ ਖਾਲਸਾ ਦਾ ਝੰਡਾ ਲਈ ਫਿਰਦਾ। ਇਹ ਝੰਡਾ ਤਾਂ ਨਹੀਂ ਕੋਈ ਲੈਂਦੇ, ਇਹਨਾਂ ਨੇ ਕੁਰਬਾਨੀ ਕੀਤੀ ਹੈ, ਕੁਰਬਾਨੀ ਦੇ ਮਗਰ ਜਾਵਾਂ।
ਅੱਛਾ, ਮਤਲਬ ਵੋਟ ਕਿਤੇ ਨਾ ਕਿਤੇ ਖਾਲਿਸਤਾਨ ਕਰਕੇ ਟੁੱਟਦੀ ਆ, ਲੋਕ ਜੁੜਦੇ ਨਹੀਂ ਹੈਗੇ ਜਿਹੜੇ।
ਬਿਲਕੁਲ ਟੁੱਟਦੀ ਹੈ ਜੀ, ਇਹ ਕੁਛ।
ਹਾਂਜੀ, ਕੀ ਕਹੋਗੇ ਇਹਦੇ ਬਾਰੇ ਬਾਬਾ? ਨਾ ਇਹਦੇ ਬਾਰੇ ਕੀ ਕਹੋਗੇ ਵੀ ਜਿਹੜੇ ਖਾਲਿਸਤਾਨ ਝੰਡਾ ਲੈ ਕੇ ਵੀ
ਨਹੀਂ, ਗਲਤ ਗੱਲ ਆ ਜੀ, ਇਹ ਭੜਕਾਊ ਗੱਲਾਂ ਸਾਰੀਆਂ।
ਭੜਕਾਊ ਹੈ ਬਿਆਨ।
ਜਿਹੜਾ ਆਪਾਂ ਕੋਈ ਵੀ ਅਕਸਰ ਇਨਸਾਨ ਆਦਮੀ ਆ, ਉਹਨੂੰ ਇਹ ਗੱਲਾਂ ਭੜਕਾਊ ਗੱਲਾਂ ਨਹੀਂ ਕਰਨੀਆਂ ਚਾਹੀਦੀਆਂ। ਜਾਂ ਆਪਾਂ ਖਾਲਿਸਤਾਨ ਬਣਾਉਣਾ, ਆਪਾਂ ਸਭ ਇੱਕੋ ਭਾਈਚਾਰਾ ਆ, ਭਾਈਚਾਰਾ ਭਾਈਚਾਰਾ ਚ ਰਹਿਣਾ ਚਾਹੀਦਾ। ਚਲੋ ਵੋਟ ਪਾਉਣਾ ਅਧਿਕਾਰ ਆ ਬੰਦੇ ਦਾ ਆਪਦਾ, ਜਿਹਨੂੰ ਮਰਜ਼ੀ ਵੋਟ ਪਾਓ, ਜਿਹਨੂੰ ਨਾ।
ਖਾਲਿਸਤਾਨ ਕਹਿੰਦਾ ਅਸੀਂ ਤਾਂ ਬਣਾਉਣਾ ਵੀ ਉਰੇ ਸਾਨੂੰ ਹੱਕ ਨਹੀਂ ਮਿਲਦੇ ਇੰਡੀਆ ਵੱਲੋਂ, ਅਸੀਂ ਆਪਣਾ ਆਪਣੇ ਹੱਕ ਲੈਣੇ ਨੇ। ਖਾਲਿਸਤਾਨ ਵੀ ਇੱਥੇ ਸਾਰੇ ਧਰਮਾਂ ਦੇ ਲੋਕ ਰਹਿਣਗੇ, ਵੀ ਉਹ ਖਾਲਿਸਤਾਨ ਬਣਾਉਣਾ ਸੀ।
ਇਹ ਤਾਂ ਉਹੀ ਤਾਂ ਗੱਲ ਆ, ਆਪਣੇ ਲੋਕ ਨਹੀਂ ਚਾਹੁੰਦੇ, ਕਿਉਂਕਿ ਲੋਕਾਂ ਨੇ 84 ਮੌਕੇ ਅੱਤਵਾਦ ਮੌਕੇ ਵੇਖ ਲਿਆ ਵੀ ਕੀ ਚੀਜ਼ ਸੀ, ਕਿੰਨਾ ਕੁ ਲੋਕੀ ਬਹੁਤ ਉੱਜੜ ਗਏ ਘਰਾਂ ਦੇ ਘਰ, ਬਹੁਤ ਕੁਛ ਹੋ ਗਏ।
ਉਹ ਲੈ ਕੇ ਆਉਂਦਾ।
ਇਹ ਜੀ ਇੱਕ ਗੱਲ ਪੁੱਛਣੀ ਆ ਵੀ ਹੁਣ ਘੱਲੂਘਾਰਾ ਆ ਰਿਹਾ ਨਾ, 1 ਤੋਂ 6 ਜੂਨ ਤੱਕ ਹਰਿਮੰਦਰ ਸਾਹਿਬ ਤੇ ਅਟੈਕ ਹੋਇਆ ਸੀਗਾ, ਉਹ ਮਨਾ ਰਹੇ ਨੇ 1 ਤੋਂ 6 ਜੂਨ ਤੱਕ, ਤੇ ਉਹਦੇ ਵਿੱਚ ਇਹ ਵੋਟਾਂ ਰੱਖਤੀਆਂ, ਇਹਦੇ ਬਾਰੇ ਕੀ ਕਹੋਗੇ ਫਿਰ?
ਇਹਦੇ ਬਾਰੇ ਅਸੀਂ ਕੀ ਕਹਿ ਦਈਏ, ਸਰਕਾਰ ਦਾ ਕੰਮ ਆ ਜੀ ਇਹ, ਵੇਖੋ।
ਨਾ ਗਲਤ, ਮਤਲਬ ਗਲਤ ਮੰਨਦੇ ਹੋ ਵੀ ਡੇਟ ਉਹਦੇ ਵਿੱਚ ਡੇਟ ਰੱਖੀ ਹੈ ਜਿੱਥੇ ਸੋਗ ਦਾ ਇੱਕ ਮਾਹੌਲ ਹੁੰਦਾ punjab ਦੇ ਵਿੱਚ ਸਿੱਖਾਂ ਲਈ।
ਲੜੀ ਲੁੜੀ ਜਾਣਗੇ ਵੀ ਇਹੀ ਚੀਜ਼ ਆ ਵੀ ਆਪੇ ਲੜੀ।
ਇੱਥੇ ਜਦੋਂ ਜਿੱਤਣਗੇ ਵੋਟਾਂ, ਰਿਜ਼ਲਟ ਆਉਂਦਾ ਤਾਂ ਖੁਸ਼ੀਆਂ ਢੋਲ ਵੱਜਣਗੇ, ਉਹ ਮਾਹੌਲ punjab 'ਚ ਉਸ ਤਰ੍ਹਾਂ ਦਾ, ਸਿੱਖਾਂ ਲਈ ਤਾਂ ਮਤਲਬ ਗਲਤ ਮੰਨਦੇ ਹੋ?
ਗਲਤੀ ਹੈ, ਗਲਤੀ, ਗਲਤੀ ਹੈ।
ਡੇਟ ਮਤਲਬ ਹੋਰ ਰੱਖਣੀ ਚਾਹੀਦੀ ਸੀ।
ਉਹ ਡੇਟ ਹੋਰ ਰੱਖਣੀ ਚਾਹੀਦੀ ਸੀ, ਨਾ ਕਿ ਜੂਨ 1 ਜੂਨ 4 ਜੂਨ ਨਹੀਂ ਰੱਖਣੀ ਚਾਹੀਦੀ ਸੀ। ਹੋਰ ਹੋਰ
6 ਤਰੀਕ ਨੂੰ ਤਾਂ ਘੱਲੂਘਾਰਾ ਆ, ਇਹ ਉਹ ਦਿਨ ਤੋਂ ਪਹਿਲਾਂ ਰੱਖ ਚੁੱਕੇ ਆ, ਵੋਟਾਂ ਰੱਖਤੀਆਂ, ਗਿਣਤੀ ਰੱਖਤੀ ਆ, ਸਭ ਕੁਛ ਗਲਤ ਗੱਲ ਆ ਜੀ ਇਹ।
ਇਹ ਸਰਕਾਰ ਬੀਜੇਪੀ ਦੀ ਉੱਪਰ ਸੈਂਟਰ ਦੇ ਵਿੱਚ, ਇਹ ਉਹਨਾਂ ਵਾਸਤੇ ਗਲਤ ਗੱਲ ਆ ਵੀ ਜਿਹੜੀ ਇਹਨਾਂ ਨੇ ਤਰੀਕ ਇੱਕੇ ਦਿਨ
ਮੰਨਦੇ ਹੋ ਵੀ ਜਿਹੜੀ ਸਰਕਾਰ ਆ ਸਿੱਖਾਂ ਦੇ ਖਿਲਾਫ ਸਰਕਾਰ ਹੈ?
ਹਾਂਜੀ ਹਾਂਜੀ, ਸਿੱਖਾਂ ਦੇ ਬਿਲਕੁਲ ਖਿਲਾਫ ਮੰਨਦੇ, ਬੀਜੇਪੀ ਬਿਲਕੁਲ ਮੰਨਦੇ ਆ, ਸਿੱਖਾਂ ਦੇ ਖਿਲਾਫ ਆ।
ਕਿਹੜੀ ਗੱਲੋਂ?
ਆਹ ਦੇਖ ਲਓ ਤੁਸੀਂ ਹੁਣ ਆਪਣਾ ਅਕਾਲੀ ਦਲ ਜਾਂ ਕੋਈ ਵੀ ਆ, ਕਿਸਾਨ ਮੋਰਚਾ ਲੱਗੇ ਹੋਏ ਆ, ਆਪਣੇ ਦਿੱਲੀ ਲੱਗਾ ਮੋਰਚਾ, ਨਾ ਤਾਂ ਉਹ ਗਾਂਹ ਜਾਣ ਦਿੰਦੇ, ਨਾ ਪਛਾਣ ਜਾਣ ਦਿੰਦੇ ਆ, ਨਾ ਕੋਈ ਉਹ ਕੋਈ ਮੰਗ ਮੰਨਦੇ ਆ, ਨਾ ਉਹਨਾਂ ਨੂੰ ਆਉਣ ਦਿੰਦੇ ਆ, ਨਾ ਛੱਡਦੇ ਆ। ਹੁਣ ਕਿਸਾਨ ਜੇ ਉੱਥੇ ਮੋਰਚਾ ਲਾਈ ਬੈਠੇ, ਸਾਡੇ ਆਪਣੇ ਭਰਾ ਹੀ ਆ ਜਿਹੜੇ ਮੋਰਚਾ ਲਾਈ ਬੈਠੇ ਉੱਥੇ, ਕੋਈ ਮੰਗ ਮੰਨਣ ਆਪੇ। ਅੱਗੇ 11 ਮਹੀਨੇ 13 ਮਹੀਨੇ ਲਾ ਕੇ ਕਹਿ ਕੇ ਹਾਂ, ਮੁੜ ਕੇ ਫੇਰ ਉਹੀ ਕੁਛ ਹੋ ਗਿਆ ਜੀ।
ਠੀਕ ਹੈ ਜੀ, ਬਾਕੀ ਗੱਲਬਾਤ ਕਰਦੇ ਆਂ। ਕਿਵੇਂ ਹੈ ਜੀ ਪਿੰਡ ਵਿੱਚ ਮਾਹੌਲ, ਉਰੇ ਕਿਹਦਾ ਜ਼ੋਰ ਹੈ ਜ਼ਿਆਦੇ?
ਜੋੜ ਤਾਂ ਦੇਖੋ ਜੀ ਕਿ ਅੱਜ ਕੱਲ੍ਹ ਨਾ ਪੁਰਾਣਾ ਜਿਹੜਾ ਹੁਣ ਸਮਾਂ ਬਹੁਤ ਬਦਲ ਗਿਆ। ਤੁਸੀਂ ਦੇਖਿਆ ਉਹ ਪਿੰਡਾਂ ਦੇ ਵਿੱਚ ਨਾ ਪੁਰਾਣੇ ਸਮੇਂ 'ਚ ਝੰਡੀਆਂ ਲੱਗੀਆਂ ਹੁੰਦੀਆਂ ਸੀ।
ਹੂੰ ਹੂੰ
ਜੇ ਕੋਈ ਅਕਾਲੀ ਦਲ ਦਾ ਤਾਂ ਉਹਦੇ ਦਰਵਾਜ਼ੇ ਤੇ ਤੱਕੜੀ ਵਾਲੀ, ਜੇ ਕਾਂਗਰਸ ਦਾ ਤਾਂ ਪੰਜੇ ਵਾਲੀ ਜੀ। ਪਰ ਹੁਣ ਲੋਕ ਰਿਜ਼ਰਵ ਹੋ ਗਏ ਆ।
ਹੂੰ
ਮਤਦਾਨ ਆਪਾਂ ਵੋਟਦਾਨ ਆਪਣੀ ਮਤ ਨਾਲ ਲੋਕ ਅੱਜ ਕੱਲ੍ਹ ਉਹ ਚੀਜ਼ ਨੂੰ ਉਜਾਗਰ ਨਹੀਂ ਕਰਨਾ ਚਾਹੁੰਦੇ, ਮਤਲਬ ਕਿ ਰਿਜ਼ਰਵ ਹੋ ਕੇ ਚੱਲ ਰਹੇ ਆ।
ਹੁਣ ਲੋਕ ਇੱਕ ਤਰ੍ਹਾਂ ਦੇ ਜਿਵੇਂ ਪਹਿਲਾਂ ਪਾਰਟੀ ਨਾਲ ਚੱਲਦੇ ਸੀ ਨਾ, ਹੁਣ ਇੱਕ ਚਿਹਰਾ ਦੇ ਕੇ ਵੋਟ ਪੈਂਦੀ ਹੈ ਹਨਾ। ਪੰਜਾਬ ਦੇ ਵਿੱਚ ਲੋਕ ਜਾਗਰੂਕ ਹੋ ਗਏ ਨੇ ਵੀ ਹੁਣ ਜਿਵੇਂ ਪਹਿਲਾਂ ਆਜ਼ਾਦ ਉਮੀਦਵਾਰ ਜਿਹੜਾ ਖੜਦੇ ਸੀਗੇ ਉਹਨਾਂ ਨੂੰ ਮੰਨਿਆ ਨਹੀਂ ਜਾਂਦਾ ਸੀ ਵੀ ਟੱਕਰ 'ਚ ਹੋਣਗੇ, ਹੁਣ ਵੀ ਟੱਕਰ 'ਚ ਹੈਗੇ ਨੇ ਸਰਬਜੀਤ ਸਿੰਘ ਮਲੋਆ, ਉਹਨਾਂ ਵਿੱਚ ਉਹਨਾਂ ਦੇ ਹੱਕ ਦੇ ਵਿੱਚ ਪਿੰਡਾਂ ਦੇ ਵਿੱਚ ਰੋਡ ਸ਼ੋਅ ਵੀ ਕੱਢ ਰਹੇ ਨੇ ਮੁੰਡੇ ਆਪ ਮੁਹਾਰੇ।
ਬਿਲਕੁਲ ਹੈ। ਹਾਂਜੀ, ਪਿਛਲੇ ਹਫਤੇ ਤੋਂ ਨਾ ਕਾਫੀ ਹਵਾ ਬਦਲੀ ਹੋਈ ਹੈ। ਜਿਵੇਂ ਦੇਖਣ ਤੋਂ ਆਪਣੇ ਹੁਣ ਹਰ ਇੱਕ ਦੇ ਜੀਬ ਦੇ ਵਿੱਚ ਸੋਸ਼ਲ ਮੀਡੀਆ, ਕਿਉਂਕਿ ਲੋਕ ਅਵੇਅਰ ਹੀ ਤਾਂ ਹੋਇਆ ਕਿ ਸੋਸ਼ਲ ਮੀਡੀਆ ਜੇ ਦੇਖਿਆ ਜਾਵੇ ਤਾਂ 50-50 ਨੈਗੇਟਿਵ ਵੀ ਪੋਜ਼ਿਟਿਵ ਵੀ ਆ, ਤੇ ਜਿਹੜੀਆਂ ਪੋਜ਼ਿਟਿਵ ਗੱਲਾਂ ਸਾਡੇ ਤੱਕ ਪਹੁੰਚ ਰਹੀਆਂ, ਜਿਵੇਂ ਹਰ ਕੋਲੇ ਮੋਬਾਈਲ ਆ, ਦੇਖ ਰਿਹਾ ਕੀ ਚੱਲ ਰਿਹਾ। ਪੁਰਾਣੇ ਸਮੇਂ ਦੇ ਵਿੱਚ ਉਹੀ ਚੀਜ਼ ਹੁੰਦੀ ਸੀ, ਕਿਸੇ ਕੋਲੇ ਮੋਬਾਈਲ ਨਹੀਂ ਸੀ, ਉਦੋਂ ਟੈਕਨੋਲੋਜੀ ਨਹੀਂ ਸੀ। ਨਹੀਂ ਹੁਣ ਟੈਕਨੋਲੋਜੀ ਕੀ ਵਾਲੇ ਅਖਬਾਰ ਤੇ ਜਾਂ ਪ੍ਰਿੰਟ ਮੀਡੀਆ ਜਾਂ ਇਲੈਕਟ੍ਰੋਨਿਕ ਮੀਡੀਆ ਤੇ ਖਬਰ ਬਾਅਦ ਚ ਆਉਂਦੀ ਸੀ, ਆਪਣੇ ਕੋਲੇ ਹੁਣ ਨਾਲ ਦੀ ਨਾਲ ਲਾਈਵ ਹੋ ਕੇ ਖਬਰ ਪਹੁੰਚ ਜਾਂਦੀ ਆ। ਤਾਂ ਇਸ ਕਰਕੇ ਲੋਕ ਕਾਫੀ ਅਵੇਅਰ ਹੋਏ ਆ। ਤਾਂ ਸਿਸਟਮ
2 ਸਾਲਾਂ ਦਾ ਕੀ ਫਰਕ ਦੇਖਦੇ ਹੋ ਜਿਹੜਾ ਭਗਵੰਤ ਮਾਨ ਨੇ ਕੰਮ ਕੀਤਾ, ਉਹਦੇ ਤਰਜ਼ ਉੱਤੇ ਵੋਟਾਂ ਪੈਣਗੀਆਂ ਵੀ 2 ਸਾਲਾਂ ਦਾ ਜਿਹੜਾ ਕੰਮ ਦੇਖ ਕੇ ਲੋਕ ਝਾੜੂ ਨੂੰ ਵੋਟਾਂ ਪਾਉਣਗੇ ਪੰਜਾਬ 'ਚ?
ਦੇਖੋ ਜੀ, ਗੱਲ ਰਹੀ ਹੈ ਪਿਛਲੇ 2 ਸਾਲਾਂ ਤੋਂ ਮਗਰਲੇ 70-75 ਸਾਲ ਤੋਂ ਤਾਣਾ ਉਲਝਿਆ ਆ ਰਿਹਾ। ਉਹ ਤਾਣੇ ਨੂੰ ਸੁਲਝਾਉਣ ਦੇ ਲਈ 5 ਸਾਲ ਤਾਂ ਨਹੀਂ ਲੱਗਣੇ ਤੁਹਾਨੂੰ, ਪਰ ਤੁਸੀਂ ਆਪ ਸਿਆਣੇ ਹੋ ਨਾ। ਤਾਂ ਵੇਖੋ ਲੋਕਾਂ ਨੇ ਬਦਲਾਅ ਦੀ ਕੋਸ਼ਿਸ਼ ਕੀਤੀ ਆ, ਬਦਲਾਅ ਕਰਨ ਦੀ ਕਰ ਰਹੇ ਆ, ਜਿੰਨਾ ਕੁ ਹੋ ਸਕਦਾ ਕਰ ਰਹੇ ਆ। ਬਾਕੀ ਅੱਗੇ 3 ਸਾਲ ਪਏ, ਦੇਖੋ ਕੀ ਕਰਦੇ ਆ।
2 ਸਾਲਾਂ ਵਿੱਚ ਫਿਰ ਕਿਉਂ ਦੁਬਾਰੇ ਲੋਕ ਬਦਲਾਅ ਲਿਆਉਣਾ ਚਾਹੁੰਦੇ ਨੇ ਉਰੇ? ਜਿਵੇਂ ਆਜ਼ਾਦ ਉਮੀਦਵਾਰ ਖੜੇ ਨੇ ਸਰਬਜੀਤ ਸਿੰਘ ਮਲੋਆ, ਉਹਨੂੰ ਉਹਦੇ ਹੱਕ ਵਿੱਚ ਕਿਉਂ ਹਵਾ, ਉਹਦੀ ਹਵਾ ਕਿਉਂ ਬਦਲ ਚੱਲ ਰਹੀ ਹੈ ਫਿਰ? ਪਹਿਲਾਂ ਕਰਮਜੀਤ ਅਨਮੋਲ ਦੀ ਹਵਾ ਸੀ ਹਨਾ।
ਕਾਰਨ ਪਤਾ ਕੀ ਹੈ ਜੀ ਕਿ ਜਦੋਂ ਨਾ ਚਿਹਰੇ ਇੱਕਦਮ ਉੱਭਰ ਕੇ ਸਾਹਮਣੇ ਆਉਂਦੇ ਆ, ਜਿਵੇਂ ਤੁਸੀਂ ਗੱਲ ਕਰ ਰਹੇ ਹੋ ਉਹਨਾਂ ਦੀ ਕਿ ਆਜ਼ਾਦ ਉਮੀਦਵਾਰ ਖੜੇ ਆ, ਤਾਂ ਉਹਨਾਂ ਦੀ ਕੁਰਬਾਨੀ ਨੂੰ ਆਪਣੇ ਨਾ ਕੱਟੜਵਾਦ ਸਿਸਟਮ ਕਹਿ ਦਈਏ ਕਿ ਕਿਸੇ ਵੀ ਧਰਮ ਦੇ ਵਿੱਚ ਕੱਟੜਵਾਦ ਜਿਹੜਾ ਹੁੰਦਾ ਨਾ, ਉਹ ਬੜਾ ਵਧੀਆ ਨਹੀਂ ਹੁੰਦਾ। ਜਿਵੇਂ ਬਾਬਾ ਜੀ ਗੱਲ ਕਰਦੇ ਖਾਲਿਸਤਾਨ ਦੀ ਨਾ, ਤਾਂ ਮੈਂ ਚਲੋ ਮੈਂ ਵੀ ਇੱਕ ਸਿੱਖ ਹਾਂ, ਸਿੱਖ ਫੈਮਿਲੀ ਬਿਲੋਂਗ ਕਰਦਾ, ਪਰ ਮੈਂ ਇਹ ਨਹੀਂ ਕਿ ਖਾਲਿਸਤਾਨ ਦੇ ਮੈਂ ਅਗੇਂਸਟ ਹਾਂ, ਪਰ ਰੀਜ਼ਨ ਕਿ ਖਾਲਿਸਤਾਨ ਦੇ ਨਾਲ ਕੀ ਆ ਕਿ ਜੇ ਅਸੀਂ ਖਾਲਿਸਤਾਨ ਮੰਗਾਂਗੇ ਤਾਂ ਖਾਲਿਸਤਾਨ ਦੇ ਨਾਲ ਸਾਡਾ ਮੈਨੂੰ ਲੱਗਦਾ ਫਾਇਦਾ ਨਹੀਂ, ਨੁਕਸਾਨ ਹੀ ਹੋਊਗਾ। ਕਾਰਨ ਕੀ ਹੈ ਕਿ ਸਾਡਾ
ਨੁਕਸਾਨ ਕਿਵੇਂ?
ਨੁਕਸਾਨ ਹੈ ਕਿ ਆਪਾਂ ਨੂੰ ਆਪਦੀ ਕਰੰਸੀ, ਆਪਾਂ ਹਰਿਆਣੇ ਵੀ ਜਾਣਾ, ਵੀਜ਼ਾ ਲੈਣਾ ਪੈਣਾ ਜੀ ਸਾਨੂੰ, ਆਪਣੀ ਟਰਾਂਸਪੋਰਟ ਹੋ ਗਈ, ਆਪਣੀ ਟ੍ਰੇਨ ਹੋ ਗਿਆ, ਆਪਾਂ ਨੂੰ ਆਪਣੇ ਏਅਰਪੋਰਟ ਹੋ ਗਏ, ਇੱਦਾਂ ਕਰਕੇ ਆਪਾਂ ਨੂੰ ਹਰ ਚੀਜ਼ ਨਵੀਂ ਡਿਵੈਲਪ ਕਰਨੀ ਪੈਣੀ ਹੈ। ਤਾਂ ਉਹ ਮਤਲਬ ਇੰਨਾ ਬਜਟ ਨਹੀਂ ਹੈਗਾ।
ਫਿਰ ਉਹ ਬਾਰ-ਬਾਰ ਕਿਉਂ ਇਹ ਖਾਲਿਸਤਾਨ ਦੀ ਗੱਲ ਕਰਦੇ ਆ ਸਿਮਰਨਜੀਤ ਸਿੰਘ ਮਾਨ ਨੇ ਜਿਹੜੇ, ਉਹ ਇਹਦੀ ਉਹ ਗੱਲ ਕਰਦੇ ਨੇ ਹਮੇਸ਼ਾ ਵੀ ਸਾਨੂੰ ਹੱਕ ਨਹੀਂ ਮਿਲਦੇ?
ਪਤਾ ਨਹੀਂ ਭੜਕਾਊ ਕਹਿ ਲਓ ਜਾਂ ਕੱਟੜਵਾਦ ਕਹਿ ਲਓ ਜੀ, ਇਹ ਚੀਜ਼ਾਂ ਉਹਨਾਂ ਦੀ ਸੋਚ ਆ, ਉਹਨਾਂ ਦੀ ਕੋਈ ਪਤਾ ਨਹੀਂ ਕੀ ਕਹਿ ਰਹੇ ਜੀ।
ਉਹ ਤਾਂ ਕਿਰਪਾਨ ਪਿੱਛੇ ਵੀ ਅੜ ਗਏ ਸੀ ਪਾਰਲੀਮੈਂਟ ਵਿੱਚ ਜਾਣ ਲਈ, ਹੈ ਨਾ?
ਬਿਲਕੁਲ, ਅੱਜ ਵੀ ਏਅਰਪੋਰਟ ਤੇ ਕਿਰਪਾਨਾਂ ਲਾਈਆਂ ਜਾ ਰਹੀਆਂ, ਉੱਥੇ ਵੀ ਅੜਾਈ ਜਾਵੇ ਨਾ। ਚਲੋ ਪਾਰਲੀਮੈਂਟ ਤਾਂ ਅੜ ਗਏ, ਅੱਜ ਵੀ ਕੋਈ ਸਾਡਾ ਗੁਰਸਿੱਖ ਭਰਾ ਕੈਨੇਡਾ ਦਿੱਲੀ ਤੋਂ ਚੜ੍ਹਦਾ ਤਾਂ ਉਹਦੀ ਸਰ ਉੱਥੇ ਇਮੀਗ੍ਰੇਸ਼ਨ ਵਾਲੇ ਕਿਰਪਾਨ ਲਵਾ ਲੈਂਦੇ ਆ, ਸ੍ਰੀ ਸਾਹਿਬ ਲਵਾ ਲੈਂਦੇ ਆ, ਉੱਥੇ ਵੀ ਅੜਨਾ ਚਾਹੀਦਾ। ਚਲੋ ਉੱਥੇ ਅੜੇ ਸੀ, ਬਹੁਤ ਵਧੀਆ ਫੈਸਲਾ ਸੀਗਾ। ਅਸੀਂ ਤਾਂ ਉਦੋਂ ਬਹੁਤ ਛੋਟੇ ਹੁੰਦੇ ਸੀਗੇ, ਪਰ ਜਿਉਂ-ਜਿਉਂ ਅਸੀਂ ਆਪਦੇ ਆਪ ਨੂੰ ਜਦੋਂ ਸਾਡੇ ਜੀਬਾਂ ਦੇ ਸੋਸ਼ਲ ਮੀਡੀਆ ਆਇਆ, ਸਾਨੂੰ ਕੁਛ ਗੱਲਾਂ ਉੱਭਰ ਕੇ ਸਾਹਮਣੇ ਆਈਆਂ। ਠੀਕ ਆ, ਉੱਥੇ ਮੁੱਦਾ ਚੱਕਿਆ ਸੀ ਬਹੁਤ ਵਧੀਆ, ਪਰ ਏਅਰਪੋਰਟ ਤੇ ਵੀ ਚੱਕਿਆ ਜਾਵੇ, ਐਮਬੈਸੀ ਵੀ ਚੱਕਿਆ ਜਾਵੇ।
ਨਹੀਂ, ਵੱਡੀ ਕਿਰਪਾਨ ਪਿੱਛੇ ਲੜੇ ਸੀ, ਮੈਂ ਤਾਂ ਛੋਟੀ ਕਿਰਪਾਨ ਤਾਂ ਹਾਂ।
ਮੈਨੂੰ ਪਤਾ ਬਿਲਕੁਲ ਬਿਲਕੁਲ ਜੀ, ਵੱਡੀ ਵੱਡੀ ਭਾਵੇਂ ਛੋਟੀ ਹੁਣ, ਜੇ ਇਹ ਤਾਂ ਏਅਰਪੋਰਟ ਤੇ ਵੀ ਲੰਘਦੀ ਵੱਡੀ, ਤਾਂ ਛੋਟੀ ਵੀ ਲੰਘਣ ਦਿੰਦੇ, ਵੱਡੀ ਤਾਂ ਬਹੁਤ ਦੂਰ ਦੀ ਗੱਲ ਹੈ ਜੀ। ਚਲੋ ਉੱਥੇ ਵਧੀਆ ਸੀ, ਇਹਨਾਂ ਦਾ ਆਪਦਾ ਸ਼ਾਸਤਰ ਸੀਗਾ, ਉਹ ਨਹੀਂ ਲਿਆ ਦਿੱਤਾ, ਉੱਥੇ ਲੜੇ, ਵਧੀਆ ਫੈਸਲਾ ਸੀ। ਪਰ ਹੌਲੀ ਹੌਲੀ ਸਮੇਂ ਦੇ ਨਾਲ ਲੋਕਾਂ ਦੀ ਸੋਚ ਵੀ ਬਦਲਦੀ ਗਈ, ਲੋਕ ਟੁੱਟਣੇ ਸ਼ੁਰੂ ਹੋਏ।
ਹੁਣ ਕਿਸ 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 ਮੁੱਦੇ ਨੂੰ ਲੈ ਕੇ ਤੁਸੀਂ ਵੋਟਾਂ ਪਾਉਂਗੇ ਇਸ ਵਾਰ?
ਮੁੱਦੇ ਤਾਂ ਹੁਣ ਭਾਜੀ ਬਹੁਤ ਸਾਰੇ ਆ ਜੀ।
ਜਿਵੇਂ
ਹੁਣ ਜਿਵੇਂ ਕਿ ਇੱਕ ਪਹਿਲੀ ਗੱਲ ਤਾਂ ਨਸ਼ਾ, ਬੇਰੁਜ਼ਗਾਰੀ, ਇੱਕ ਕਿਤੇ ਰੁਜ਼ਗਾਰ ਨਹੀਂ ਪੈਦਾ ਹੋ ਰਿਹਾ, ਬੱਚੇ ਬਾਹਰ ਜਾ ਰਹੇ ਆ, punjab ਦੀ ਸਾਰੀ ਕਰੀਮ ਬਾਹਰ ਚਲੀ ਗਈ, punjab ਦੀ ਸਾਰੀ ਇਨਵੈਸਟਮੈਂਟ ਬਾਹਰ ਜਾ ਰਹੀ ਹੈ। ਤੁਸੀਂ ਇਹ ਹਿਸਾਬ ਲਾ ਲਓ ਕਿ 25-25 30-30 ਲੱਖ ਰੁਪਈਆ ਲਾ ਕੇ ਬੰਦਾ ਜਿਹੜਾ ਸਰਦਾ ਉਹ ਤਾਂ ਲਾ ਲੈਂਦਾ, ਜਿਹੜਾ ਕੋਈ ਗਰੀਬ ਪਰਿਵਾਰ ਆ ਜਿਹਦੇ ਕੋਲ ਥੋੜ੍ਹੀ ਬਹੁਤੀ ਜ਼ਮੀਨ ਆ ਜਾਂ ਉਹ ਕੋਈ ਲੋਨ ਲੈ ਕੇ ਆਪਣੇ ਬੱਚੇ ਨੂੰ ਇੱਥੋਂ ਕੱਢਣ ਦੀ ਕੋਸ਼ਿਸ਼ ਕਰ ਰਿਹਾ, ਤੇ ਆਉਣ ਵਾਲਾ ਸਮਾਂ ਬਹੁਤ ਭਿਆਨਕ ਹੋ ਰਿਹਾ ਜੀ।
ਭਗਵੰਤ ਮਾਨ ਤਾਂ ਕਹਿੰਦਾ ਵੀ ਇੱਥੇ ਗੋਰੇ ਆਇਆ ਕਰਨਗੇ, ਪੰਜਾਬੀ ਤਾਂ ਬਾਹਰ ਨੂੰ ਜਾ ਰਹੇ ਨੇ।
ਅਜੇ ਤੱਕ ਤਾਂ ਵੇਖਿਆ ਨਹੀਂ ਜੀ ਕੋਈ।
ਵੀ
ਦਰਬਾਰ ਸਾਹਿਬ ਜ਼ਰੂਰ ਮੱਥਾ ਟੇਕਣ ਆਉਂਦੇ ਆ ਜੀ, ਸਾਡਾ ਗੋਲਡਨ ਟੈਂਪਲ ਆ, ਸਾਡੀ ਇੱਕ ਉਹ ਬਹੁਤ ਵਧੀਆ ਪਵਿੱਤਰ ਜਗ੍ਹਾ, ਉਹਨੂੰ ਦੇਖਣ ਲਈ ਆਉਂਦੇ ਆ ਜ਼ਰੂਰ, ਪਰ ਉਹਨਾਂ ਲਈ ਇੱਕ entertainment ਦਾ, ਉਹਨਾਂ ਨੂੰ ਇਤਿਹਾਸ ਬਾਰੇ ਕੁਛ ਨਹੀਂ ਪਤਾ।
ਇੱਕ ਭਗਵੰਤ ਮਾਨ ਕਹਿ ਰਿਹਾ ਵੀ ਅਸੀਂ ਨੌਕਰੀਆਂ ਦੇ ਰਹੇ ਹਾਂ, ਰੁਜ਼ਗਾਰ ਬੇਰੁਜ਼ਗਾਰੀ ਕਿੱਥੇ ਹੋ ਰਹੀ, 43,000 ਨੌਕਰੀਆਂ ਦੇ ਰਹੇ ਹਾਂ ਹਰੇਕ ਸਾਲ।
ਸਾਨੂੰ ਪਤਾ ਨਾ ਜੀ, ਮੈਂ ਟੀਚਰ ਹਾਂ, ਸਾਨੂੰ ਪਤਾ ਕਿਵੇਂ ਨੌਕਰੀ ਲਈ ਅਸੀਂ। ਮੈਂ 18 ਪਰਚੇ ਰੱਦ ਕਰਾਏ ਜੀ ਆਪਦੇ ਤੋਂ, ਤੇ ਅੱਜ ਵੀ ਮੈਂ ਕੋਰਟ ਥਰੂ ਹੀ ਆਇਆ, ਇਹ ਸਰਕਾਰ ਥਰੂ ਨਹੀਂ ਆਇਆ ਮੈਂ।
ਅੱਛਾ ਜੀ, ਇਹ ਬਦਲਾਅ ਆ ਗਿਆ, ਫਿਰ ਵੀ ਧਰਨੇ ਮੁਜ਼ਾਹਰੇ ਲੱਗ ਰਹੇ ਨੇ, ਜਿਹੜੇ ਟੀਚਰ ਟੈਂਕਾਂ ਤੇ ਚੜ੍ਹੇ ਹੋਏ ਨੇ, ਹਨਾ, ਆਂਗਣਵਾੜੀ ਵਰਕਰ ਵੀ ਬੜਾ ਰੋਸ਼ ਕਰ ਰਹੇ ਨੇ, ਹਨਾ, ਮੋਰਚੇ ਲਾ ਰਹੇ ਨੇ।
ਦੇਖੋ ਜੀ, ਮਗਰਲੇ 14-15 ਸਾਲ ਤੋਂ ਤੁਸੀਂ ਆਪ ਹੀ ਹਿਸਾਬ ਲਾ ਲਓ ਕਿ ਬੰਦਾ ਇੱਕ 5-6 ਹਜ਼ਾਰ ਤੇ ਹੱਦ 10,000 ਤੇ ਨੌਕਰੀ ਕਰ ਰਿਹਾ, ਤੇ ਜੇ ਅੱਜ ਤੋਂ 10 ਸਾਲ ਜਾਂ ਪਹਿਲਾਂ 15 ਸਾਲ ਪਹਿਲਾਂ ਨੌਕਰੀ ਤੇ ਲੱਗਿਆ ਹੋਊਗਾ ਤਾਂ ਉਦੋਂ ਬਾਅਦ 15 ਸਾਲ ਦੀ ਮਹਿੰਗਾਈ ਦੇਖ ਲਓ, ਅੱਜ ਤੋਂ 15 ਸਾਲ ਦੇ 10 ਰੁਪਏ ਤੇ ਅੱਜ 10 ਰੁਪਏ ਤੇ ਕੰਪੈਰੀਜ਼ਨ ਕਰ ਲਓ ਕੀ ਹੋਊਗਾ। ਪਿੱਛੇ ਜੇ ਫਾਜ਼ਿਲਕਾ ਅਬੋਹਰ ਇੱਕ ਟੀਚਰ ਸੀਗਾ, ਕੱਚਾ ਮੁਲਾਜ਼ਮ ਸੀ, 6500 ਰੁਪਏ ਤਨਖਾਹ ਸੀ, ਉਹ ਬੱਚਿਆਂ ਨੂੰ ਪੜ੍ਹਾ ਕੇ ਸ਼ਾਮ ਨੂੰ ਆਟੋ ਚਲਾਉਂਦਾ।
ਤਾਂ ਉਹ ਫਿਰ ਕੀ ਕਰਨਗੇ ਵਿਚਾਰੇ? ਇਹਨਾਂ ਨੇ ਵਾਅਦੇ ਕਰਤੇ ਕਿ ਅਸੀਂ ਪੱਕੀਆਂ ਨੌਕਰੀਆਂ।
ਨਾਲੇ ਸਰਕਾਰੀ ਨੌਕਰੀ ਆ।
ਬਿਲਕੁਲ ਜੀ, ਹੁਣ ਇਹ ਨਹੀਂ ਪਤਾ ਇਹਨੂੰ ਕਿਹੜੀ ਕੈਟਾਗਰੀ 'ਚ ਰੱਖਿਆ ਹੋਇਆ। 6500 ਨਾਲ ਤੁਸੀਂ ਆਪ ਗੁਜ਼ਾਰਾ ਨਹੀਂ ਹੁੰਦਾ ਜੀ।
ਸਰਕਾਰੀ ਹੋ ਕੇ ਵੀ ਇੰਨੀਆਂ ਘੱਟ ਤਨਖਾਹਾਂ ਕਿਉਂ ਨੇ? ਪ੍ਰਾਈਵੇਟ ਜਿੰਨੀਆਂ, ਪ੍ਰਾਈਵੇਟ ਤੋਂ ਵੀ ਘੱਟ ਨੇ।
ਬਿਲਕੁਲ ਘੱਟ ਹੈ ਜੀ। ਸੋ ਪ੍ਰਾਈਵੇਟ ਸਕੂਲ ਚੰਗੇ ਸਕੂਲ ਚੱਲ ਰਹੇ ਮੋਗੇ ਸਾਡੇ ਸ਼ਹਿਰ 'ਚ, ਸੈਕਰਡ ਚੱਲ ਰਿਹਾ, ਸੈਂਟ ਜੋਸਫ ਚੱਲ ਰਿਹਾ, ਜਿਹਦੀ 35-35 ਹਜ਼ਾਰ ਰੁਪਏ ਸੈਲਰੀ ਦੇ ਰਹੇ ਜੀ ਇੱਕ ਸਰਕਾਰੀ ਮਾਸਟਰ ਨੂੰ। ਜੇ ਇੱਥੇ ਵਲੰਟੀਅਰ ਆ ਜਾਂ ਕੋਈ ਅੱਜ ਈਜੀਐਸ ਦਾ ਆ ਗਿਆ ਜੀ, ਉਹਨਾਂ ਨੇ ਕੈਟਾਗਰੀ ਇੰਨੀਆਂ ਬਣਾਤੀਆਂ, ਸਾਨੂੰ ਸਮਝ ਨਹੀਂ ਆ ਰਹੀ ਜੀ। ਹੁਣ ਮੈਂ ਆਦਰਸ਼ ਸਕੂਲ ਇੱਕ ਪੀਪੀ ਮੋਡ ਤੇ ਸਕੂਲ ਚੱਲਦੇ ਆ punjab 'ਚ। ਪੀਪੀ ਦਾ ਮਤਲਬ ਪਬਲਿਕ ਪ੍ਰਾਈਵੇਟ ਪਾਰਟਨਰਸ਼ਿਪ। 70% ਗਵਰਨਮੈਂਟ ਨੇ ਦੇਣਾ ਹੁੰਦਾ, 30% ਪਾਉਂਦਾ ਪ੍ਰਾਈਵੇਟ ਪਾਰਟਨਰ ਨੇ। ਸਾਰਾ ਕੁਝ ਭਗਵੰਤ ਮਾਨ ਨੂੰ ਪਤਾ ਜੀ ਇਹਨਾਂ ਸਕੂਲਾਂ ਦਾ। ਉਹ ਆਟੋਮੈਟਿਕਲੀ ਜਿਹੜਾ ਸੀਐਮ ਹੁੰਦਾ ਨਾ, ਉਹ ਆਟੋਮੈਟਿਕਲੀ ਸਕੂਲਾਂ ਦਾ ਚੇਅਰਮੈਨ ਬਣਦਾ। ਤੇ ਇੰਨੇ ਕੁ ਵੱਡੇ ਪੱਧਰ ਤੇ ਸ਼ੋਸ਼ਣ ਹੋ ਰਿਹਾ, ਇੰਨੇ ਕੁ ਜ਼ਿਆਦਾ ਕਰਪਸ਼ਨ, ਤਾਂ ਮੈਂ ਉਹਦੀ ਮਤਲਬ ਕਿ ਮੈਂ ਟਰਮੀਨੇਟ ਵੀ ਹੋਇਆ, ਮੈਂ ਕੋਰਟ ਥਰੂ ਬਹਾਲ ਵੀ ਹੋਇਆ। ਸਾਡਾ ਕਸੂਰ ਇਹੀ ਸੀਗਾ ਕਿ ਅਸੀਂ ਇੱਕ ਕਰੋੜਾਂ ਰੁਪਈਆਂ ਦਾ ਜਿਹੜੀ ਕਰਪਸ਼ਨ ਆ ਇਹਨਾਂ ਟੇਬਲ ਤੇ ਰੱਖੀ ਸੀ ਲਿਆ ਕੇ, ਭਾਵੇਂ ਉਹ ਅਕਾਲੀ ਦਲ ਸੀ, ਭਾਵੇਂ ਕਾਂਗਰਸ ਸੀਗੀ, ਈਵਨ ਕਿ ਆਮ ਆਦਮੀ ਪਾਰਟੀ ਕੋਲ ਵੀ ਅਸੀਂ ਇਹ ਚੀਜ਼ ਰੱਖੀ ਹੋਈ ਹੈ, ਪਰ ਹਜੇ ਤੱਕ ਸਾਨੂੰ ਉਹ ਜਿਹਾ ਅਫਸਰ ਨਹੀਂ ਮਿਲਿਆ ਕਿ ਜਿਹੜਾ ਉਹਨਾਂ ਦੀ ਕਾਰਵਾਈ ਕਰ ਰਹੇ। ਇਹ ਕਹਿ ਰਹੇ ਆ ਕਿ ਅਸੀਂ ਮਤਲਬ ਜਿਹੜੇ ਬੰਦੇ ਘਪਲੇ ਕਰ ਰਹੇ ਚੱਕ ਰਹੇ ਆ, ਅਸੀਂ ਉਹਨੂੰ ਘਪਲੇ ਦੇ ਰਹੇ ਆ, ਵਿਦ ਪ੍ਰੂਫ ਦੇ ਰਹੇ ਆ, ਆਰਟੀ ਥਰੂ ਕਢਾਇਆ ਸਾਰਾ ਡਾਟਾ ਦੇ ਰਹੇ ਆ, ਪਰ ਨਹੀਂ ਕੋਈ ਸੁਣਵਾਈ ਨਹੀਂ। ਭਗਵੰਤ ਮਾਨ ਸਾਨੂੰ ਅੱਜ ਇੱਕ ਵਾਰੀ ਵੀ ਨਹੀਂ ਮਿਲਿਆ। ਜਿੱਦਣ ਦੇ ਅਸੀਂ 2 ਸਾਲ ਹੋ ਗਏ ਆ, ਅਸੀਂ ਆਪਣੇ ਮੱਥੇ ਰਗੜ ਲਿਆ ਜੀ, ਸਾਨੂੰ ਹਜੇ ਤੱਕ ਭਗਵੰਤ ਮਾਨ ਨਹੀਂ ਮਿਲਿਆ, ਸਿਰਫ ਮੀਟਿੰਗ ਦੇ ਲਈ।
ਇਹ ਸਹੀ ਹੈ, ਮਤਲਬ ਜਿਹੜੇ ਪੂਰੇ punjab ਦੇ ਵਿੱਚ ਰੋਸ ਮੁਜ਼ਾਹਰੇ, ਹੁਣ ਤੁਸੀਂ ਟੀਚਰ ਹੋ, ਮਤਲਬ ਟੀਚਰ ਹੀ ਜ਼ਿਆਦਾਤਰ ਕਰ ਰਹੇ ਨੇ, ਆਂਗਣਵਾੜੀ ਵਰਕਰ ਕਿਉਂ ਕਰ ਰਹੇ ਨੇ ਫਿਰ?
ਦੇਖੋ ਜਦੋਂ ਆਪਦੇ ਘਰ ਦੇ ਚੁੱਲ੍ਹੇ ਦਾ ਹੁਣ ਭਗਵੰਤ ਮਾਨ ਸਾਹਿਬ ਕਹਿੰਦੇ ਤਾਂ ਹੈਗੇ ਆ ਕਿ ਸਾਡੇ ਚੁੱਲ੍ਹਿਆਂ ਦੀ ਅੱਗ, ਸਿਵਿਆਂ ਦੀ ਅੱਗ ਉੱਚੀ ਹੋ ਰਹੀ ਹੈ, ਚੁੱਲ੍ਹਿਆਂ ਦੀ ਅੱਗ ਥੱਲੇ ਜਾ ਰਹੀ ਆ, ਪਰ ਉਹ ਜ਼ਰੂਰੀ ਨਹੀਂ ਕਿ ਨਸ਼ੇ ਨਾਲ ਜਾ ਰਹੀ ਆ, ਉਹ ਬੇਰੁਜ਼ਗਾਰੀ ਨਾਲ ਵੀ ਜਾ ਰਹੀ ਹੈ। 5-5 ਹਜ਼ਾਰ ਨਾਲ, 6-6 ਹਜ਼ਾਰ ਨਾਲ, 10-10 ਹਜ਼ਾਰ ਨਾਲ ਘਰ ਪਰਿਵਾਰ ਨਹੀਂ ਪਲਦੇ।
ਨਹੀਂ, ਵਾਅਦੇ ਤਾਂ ਬਹੁਤ ਵੱਡੇ ਵੱਡੇ ਕਰਦਾ ਸੀ ਭਗਵੰਤ ਮਾਨ ਫਿਰ।
ਇਹ ਤਾਂ ਚੀਜ਼ ਹੈ ਨਾ, ਹੁਣ ਵਾਅਦੇ ਤੇ ਖਰੇ ਵੀ ਉਤਰਨਾ। ਠੀਕ ਆ ਕਿ ਮੈਂ ਵੀ ਆਮ ਆਦਮੀ ਪਾਰਟੀ ਨੂੰ ਵੋਟ ਪਾਈ ਆ, ਸਾਹਮਣੇ ਮੇਰਾ ਘਰ ਹੈ, ਮੈਂ ਫ੍ਰੀ ਦਫ਼ਤਰ ਆਪਣੇ ਘਰੇ ਖੋਲ੍ਹਿਆ ਸੀਗਾ, ਪਰ ਸਾਨੂੰ ਕਿਸੇ ਨੇ ਮਤਲਬ ਸਾਡੀ ਬਾਤ ਹੀ ਨਹੀਂ ਪੁੱਛੀ।
ਕੀ ਤੁਸੀਂ ਕਹਿੰਦੇ ਹੋ ਵੀ ਕੀ ਗੱਲ, ਇਹਨਾਂ ਨੂੰ ਟਾਈਮ ਦੇਣਾ ਚਾਹੀਦਾ ਵੀ ਹਲੇ 2 ਸਾਲ ਹੋਏ ਨੇ, ਵੀ ਟਾਈਮ ਲੱਗੂ ਜਾਂ ਤਾਂ ਫਿਰ ਤਾਂ ਨਹੀਂ ਹਲੇ ਕੰਮ ਹੋ ਰਹੇ?
ਨਹੀਂ, ਕੋਈ ਨਾ, ਲੋਕ ਬੈਠੇ ਦਿਖਾ ਦੇਣਗੇ। ਜਿਵੇਂ ਕਹਿੰਦੇ ਆ ਜਹਾਜ਼ਾਂ ਤੋਂ ਉਤਾਰ ਲਏ, ਇਹ ਵੀ ਉਤਰ ਆਉਣਗੇ। ਜਿਵੇਂ ਕੈਪਟਨ ਤਾਰ ਲਿਆ ਸੀਗਾ ਇਹਨਾਂ ਨੇ, ਸੁਖਬੀਰ ਬਾਦਲ ਤਾਰ ਲਿਆ ਸੀਗਾ, ਤੇ ਕੋਈ ਨਾ ਲੋਕ ਆਏ, ਆਵਾਮ ਆ ਜੀ, ਇਹਨਾਂ ਦੀ ਆਵਾਜ਼ 'ਚ ਬਹੁਤ ਜ਼ਿਆਦਾ ਦਮ ਹੁੰਦਾ, ਇਹ ਤਾਂ ਵੱਡੇ ਵੱਡੇ ਥੱਲੇ ਲਾ ਲੈਂਦੇ ਆ।
ਜਿਵੇਂ ਭਗਵੰਤ ਮਾਨ ਕਹਿੰਦਾ ਸੀ ਮੈਂ ਕਿਸੇ ਦੇ ਫੋਟੋ ਨਹੀਂ ਲਾਉਂਦਾ ਆਪਣੀ, ਹੈ ਨਾ, ਵੀ ਫੋਟੋ ਲਾਈਆਂ ਬਾਦਲਾਂ ਨੇ, ਮਖੌਲ ਕਰਦਾ ਸੀ ਸਾਈਕਲਾਂ ਤੇ ਫੋਟੋਆਂ, ਮੈਂ ਸਿਕਿਉਰਿਟੀ ਨਹੀਂ ਲੈਂਦਾ। ਹੁਣ ਜਿਹੜਾ ਮੁਹੱਲਾ ਕਲੀਨਿਕ ਉਹਦੇ ਉੱਪਰ ਐਡੀ ਵੱਡੀ ਫੋਟੋ ਲਾਈ ਹੋਈ ਭਗਵੰਤ ਮਾਨ ਨੇ।
ਮੁਹੱਲਾ ਕਲੀਨਿਕ ਛੱਡੋ ਜੀ, ਮੈਂ ਕਹਿੰਦਾ ਐਸੀ ਕੋਈ ਸੜਕ ਨਹੀਂ, ਕੋਈ ਮਤਲਬ ਕਿ ਖੰਭਾ ਨਹੀਂਗਾ। ਮੈਂ ਪਿਛਲੇ ਦਿਨ ਚੰਡੀਗੜ੍ਹ ਗਿਆ, ਜਦੋਂ ਆਪਾਂ ਏਅਰਪੋਰਟ ਰੋਡ ਬਣਿਆ ਨਾ, ਜਦੋਂ ਆਪਾਂ ਕਰਾਲੇ ਜੀਰਕਪੁਰ ਤੋਂ ਏਅਰਪੋਰਟ ਰੋਡ ਨੂੰ ਜਾਂਦੇ ਆ, ਤਾਂ ਉਹਦੇ ਵਿੱਚ ਕੀ ਆ ਕਿ ਵੱਡੇ ਵੱਡੇ ਬੈਨਰ, ਮੈਨੂੰ ਲੱਗਦਾ 10 ਫੁੱਟ, 10 ਬਾਏ 5 ਤੱਕ ਫੁੱਟ ਆਊ। ਮੈਂ ਕਹਿੰਦਾ ਜੀ ਉਹ 4-5 ਕਿਲੋਮੀਟਰ ਦਾ ਸਫ਼ਰ ਆ। ਉਹ ਗੁਰਦੁਆਰਾ ਸੋਹਾਣਾ ਸਾਹਿਬ ਕੋਲ, ਉਹ ਰੋਡ ਨਾ ਸੋਹਾਣਾ ਦੇ ਸਾਹਿਬ ਕੋਲ ਨਿਕਲਦੀ ਆ, ਮੈਨੂੰ ਲੱਗਦਾ ਹਜ਼ਾਰਾਂ ਦੀ ਗਿਣਤੀ 'ਚ ਪੋਸਟਰ ਲੱਗਿਆ ਹੋਊਗਾ। ਠੀਕ ਆ, ਮੁਹੱਲਾ ਕਲੀਨਿਕ ਆ, ਇਹ ਪੋਸਟ ਇੱਕ ਬੇਫਜ਼ੂਲ ਮਤਲਬ ਕਿ ਇੱਕ ਬੋਝ ਆ।
ਕਹਿਣ ਦਾ ਭਾਵ ਵੀ ਇਹ ਹੈ ਵੀ ਗਰਾਊਂਡ ਜ਼ੀਰੋ ਉੱਤੇ ਨਾ ਕੰਮ ਨਹੀਂ ਹੈਗਾ, ਬੋਰਡਾਂ ਉੱਤੇ ਹੀ ਕੰਮ ਹੈ ਸਿਰਫ।
ਬਿਲਕੁਲ, ਪਾਲਿਸੀਆਂ ਬਣਦੀਆਂ ਏਸੀ ਵਾਲੇ ਕਮਰੇ 'ਚ ਬੈਠ ਕੇ, ਪਰ ਉਹ ਗਰਾਊਂਡ ਲੈਵਲ ਤੇ ਨਹੀਂ ਆਉਂਦੀਆਂ, ਉੱਥੇ ਹੀ ਰਹਿ ਜਾਂਦੀਆਂ। ਇਹ ਚੀਜ਼ ਹੈ ਜੀ।
ਇਹ ਤਾਂ ਸਾਡੇ ਸਾਰੇ ਸਾਰੇ ਜਿਹੜੇ ਐਮਐਲਏ ਨੇ ਇਮਾਨਦਾਰ ਨੇ ਫਿਰ।
ਹੁਣ ਇਹ ਢਕੀ ਰਿੱਝਣ ਦਿਓ ਜੀ।
ਬੱਤੀ ਦੇ ਜਿਹੜੇ 92 ਐਮਐਲਏ ਜਿੱਤੇ ਨੇ, ਲੋਕਾਂ ਨੇ ਬਹੁਤ ਭਰਮੇ ਹੁੰਗਾਰੇ ਨਾਲ ਵੋਟਾਂ ਪਾਈਆਂ ਸੀ ਨਾ, ਫਿਰ ਉਹੀ ਲੋਕ ਹੁਣ ਦੁਖੀ ਹੋਏ ਨੇ।
ਮੈਂ ਨਾ ਤੁਹਾਨੂੰ ਇੱਕ ਛੋਟੀ ਜਿਹੀ ਗੱਲ ਦੱਸਦਾ, ਜਿੱਦਣ ਆਮ ਆਦਮੀ ਪਾਰਟੀ ਸਰਕਾਰ ਬਣੀ ਸੀ ਨਾ, ਇਹ ਮੇਰੇ ਦਿਲੀ ਖਿਆਲ ਆ, ਉਦੋਂ ਨਾ ਜਦੋਂ ਸਵੇਰੇ ਮੈਂ ਆਪਣੀ ਡਿਊਟੀ ਜਾ ਰਿਹਾ ਸੀ ਨਾ, ਮੈਨੂੰ ਵੱਖਰੀ ਸਵੇਰ ਲੱਗ ਰਹੀ ਸੀ। ਮੈਂ ਕਿਹਾ ਵੀ ਸਰਕਾਰ ਆਪਣੀ ਆਪ ਦੀ ਆ ਗਈ। ਪਰ ਜਿਵੇਂ ਜਿਵੇਂ ਸਮਾਂ ਬਦਲਦਾ ਗਿਆ ਤੇ ਉਹੀ ਦਿਲ 'ਚ ਫਿਰ ਉਹ ਯਾਰ ਆਪਾਂ ਗਲਤ ਉੱਥੇ ਹੀ ਆ, ਆਪਾਂ ਉਹਨਾਂ 'ਚ ਹੀ ਆ, ਆਪਾਂ ਗਏ ਰੰਗ ਹੀ ਬਦਲੇ ਇਕੱਲੇ।
ਤੁਹਾਡੇ ਪਿੰਡ 'ਚ ਫਿਰ ਕਿੰਨੀ ਵੋਟ ਪਈ ਸੀ?
ਉਦੋਂ ਤਾਂ ਲੋਕਾਂ ਨੇ ਗੁੱਸੇ 'ਚ ਪਤਾ ਨਹੀਂ ਸਾਰਿਆਂ ਨੇ ਪਾਤੀ, ਪਿੰਡ ਸਾਡੇ ਪਿੰਡੋਂ ਨਿਕਲੀ ਝਾੜੂ ਦੀ ਆ।
ਤੇ ਹੁਣ ਕਿੰਨੀ ਪਊਗੀ?
ਹੁਣ ਤਾਂ ਜੀ ਜਦੋਂ ਗਿਣਤੀ ਦੇ ਪਤਾ ਲੱਗੂਗਾ।
ਹੁਣ ਤਾਂ ਭਾਈ ਸਰਬਜੀਤ ਸਿੰਘ ਵੀ
ਹੁਣ ਵੋਟ ਘਟੀ ਆ ਮਤਲਬ ਝਾੜੂ ਦੀ?
ਮੈਂ ਕਹਿੰਦਾ ਵੱਡੇ ਪੱਧਰ ਤੇ ਘਟੂ ਜੀ, ਕਹਿਣਾ ਨਹੀਂ ਚਾਹੁੰਦਾ, ਪਰ ਮੈਂ ਵੀ ਵਰਕਰ ਉਹਨਾਂ ਦਾ, ਮੈਂ ਬੇਸ਼ੱਕ ਟੀਚਰ ਆ, ਮੈਂ ਤੁਹਾਡੇ ਚੈਨਲ ਦੇ ਮਾਧਿਅਮ ਤੇ ਨਾ ਬੇਬਾਕ ਹੋ ਕੇ ਬੋਲਦਾ, ਪਰ ਸਿਸਟਮ ਕੀ ਆ, ਵੋਟ ਅੱਜ ਵੀ ਸ਼ਾਇਦ ਅਸੀਂ ਉਹਨੂੰ ਪਾ ਦਈਏ, ਪਰ ਸਮਝੋ ਬਾਹਰ ਆ ਕੇ ਕਾਹਤੋਂ ਸਾਡਾ ਮਨ ਕਿ ਯਾਰ ਸਰਕਾਰ ਉਹਨਾਂ ਦੀ ਸ਼ਾਇਦ ਕੁਝ ਕਰ ਦੇਣ, ਜਾਂਦੇ ਜਾਂਦੇ ਹੀ ਕਰ ਦੇਣ, ਪਰ ਹੋਰ ਆਪਸ਼ਨ ਨਹੀਂ ਹੈਗੀ ਜੀ ਕੋਈ, ਕਿਉਂਕਿ ਜੇ ਪੀਐਮ ਇਹਨਾਂ ਦਾ ਐਮਪੀ ਇੱਥੋਂ ਜਾਊਗਾ ਨਾ ਤਾਂ ਹੀ ਸਾਡੇ ਮੁੱਦੇ ਚੱਕੂਗਾ।
ਹੋਰ ਫਿਰ ਹੋਰ ਕੋਈ ਆਪਸ਼ਨ ਵੀ ਨਹੀਂ ਹੈਗੀ।
ਚਲੋ ਠੀਕ ਆ, ਆਜ਼ਾਦ ਜਿੱਤ ਜਾਂਦੇ ਆ, ਪਰ ਕੰਮ ਜਿੰਨੇ ਦਾ ਸੈਂਟਰ 'ਚ ਬੀਜੇਪੀ ਬੈਠਾ, ਆਮ ਆਦਮੀ ਪਾਰਟੀ punjab 'ਚ ਜ਼ੀਰੋ ਆ। ਬੇਸ਼ੱਕ ਮੈਂ ਕਹਿੰਦਾ ਪਿੰਡ ਦੇ ਸਰਪੰਚ ਉਹ ਚਾਹੀਦਾ ਜਿਹੜੀ ਸਰਕਾਰ ਆ। ਮੇਰੀ ਸੋਚ ਇਹ ਆ ਕਿ ਪਿੰਡ ਦੀ ਇੱਕ ਸਰਬਸੰਮਤੀ ਚਾਹੀਦੀ ਆ, ਜਿਹੜੀ ਸਰਕਾਰ ਆ ਉਸੇ ਪਾਰਟੀ ਦੇ ਸਰਬਸੰਮਤੀ ਨਾਲ ਸਰਪੰਚ ਚੁਣ ਦੋ। ਜੇ ਮੰਨ ਲਓ ਆਮ ਆਦਮੀ ਪਾਰਟੀ ਸਰਕਾਰ ਹੈ ਨਾ, ਤੇ ਪਿੰਡ ਦੇ ਸਰਪੰਚ ਅਸੀਂ ਕਾਂਗਰਸ ਦਾ ਅਕਾਲੀ ਦਾ ਚੁਣ ਲਈਏ, ਤਾਂ ਮੈਨੂੰ ਲੱਗਦਾ ਨਹੀਂ ਕੁਝ ਬਣੂਗਾ।
ਠੀਕ ਹੈ ਜੀ। ਤੁਸੀਂ ਕੀ ਕਹਿਣਾ ਚਾਹੁੰਦੇ ਹੋ, ਵੋਟਾਂ ਦੇ ਵਿੱਚ ਕਿਹਦਾ ਮਾਹੌਲ ਆ ਜੀ?
ਸਾਡੇ ਹਾਲ ਦੀ ਘੜੀ ਦਾ ਭਾਈ ਸਰਬਜੀਤ ਸਿੰਘ ਜੀ ਦਾ ਮਾਹੌਲ ਆ ਜੀ।
ਅੱਛਾ ਜੀ।
ਹਾਂਜੀ।
ਕਿਉਂ ਵੋਟ ਪਾਉਣੀ ਉਹਨੂੰ? ਬਾਕੀ ਪਾਰਟੀਆਂ ਵੀ ਹੈਗੀਆਂ ਨੇ, ਜੇ ਝਾੜੂ 2 ਸਾਲਾਂ ਪਹਿਲਾਂ ਹੀ ਹਲੇ ਬਦਲਾਅ ਲਿਆਇਆ ਲੋਕਾਂ ਨੇ, ਹੁਣ ਦੁਬਾਰੇ ਫੇਰ ਕਿਉਂ ਬਦਲਾਅ ਲਿਆਉਣਾ ਚਾਹੁੰਦੇ?
ਬਾਕੀ ਦੂਜੀਆਂ ਪਾਰਟੀਆਂ ਵੀ ਹੈਗੀਆਂ ਜੀ, ਅਸੀਂ ਇਹ ਨਹੀਂ ਕਹਿੰਦੇ ਵੀ ਨਹੀਂ ਹੈਗੀਆਂ, ਪਰ ਜਿਹੜੀ ਕਿ ਸਿੱਖੀ ਲਈ ਇਹਨਾਂ ਨੇ ਕੁਰਬਾਨੀ ਦਿੱਤੀ, ਠੀਕ ਆ। ਦਰਬਾਰ ਸਾਹਿਬ ਤੇ ਹਮਲਾ ਹੋਇਆ, ਉਹਨਾਂ ਦਾ ਬਦਲਾ ਲਿਆ ਇਹਨਾਂ ਦੇ ਪਿਤਾ ਸ਼੍ਰੀ ਨੇ, ਠੀਕ ਹੈ। ਅਸੀਂ ਉਸ ਕਰਕੇ ਵੀ ਇਹਨਾਂ ਨੂੰ ਵੋਟ ਪਾਉਣੀ ਚਾਹੁੰਦੇ ਹਾਂ।
ਠੀਕ ਹੈ ਜੀ। ਤੇ ਅਸੀਂ ਗੱਲਬਾਤ ਕੀਤੀ ਹੈ ਪਿੰਡ ਡਰੌਲੀ ਭਾਈ ਦੇ ਵਿੱਚ, ਜੋ ਫ਼ਰੀਦਕੋਟ ਹਲਕੇ ਵਿੱਚ ਪੈਂਦਾ ਹੈ, ਤੇ ਲੋਕਾਂ ਦੇ ਵੱਖੋ ਵੱਖਰੇ ਵਿਚਾਰ ਨੇ ਤੇ ਫ਼ਰੀਦਕੋਟ ਹਲਕੇ ਦੇ ਵਿੱਚ ਖੜੇ ਹਾਂ ਅਸੀਂ। ਕਹਿੰਦੇ ਸਰਬਜੀਤ ਸਿੰਘ ਮਲੋਆ ਦੀ ਜਿਹੜੀ ਹਵਾ ਹੈ ਇਹਦੇ ਪਿੰਡ ਦੇ ਵਿੱਚ ਹੁਣ ਬਣੀ ਹੈ। ਪਹਿਲਾਂ ਕਰਮਜੀਤ ਅਨਮੋਲ ਦੀ ਹਵਾ ਸੀ ਤੇ ਹੰਸਰਾਜ ਹੰਸ ਦੀ ਹਵਾ ਸੀ, ਹੰਸਰਾਜ ਦਾ ਵਿਰੋਧ ਵੀ ਹੋ ਰਿਹਾ ਸੀ ਪਿੰਡਾਂ ਦੇ ਵਿੱਚ, ਤੇ ਸਰਬਜੀਤ ਸਿੰਘ ਮਲੋਆ ਦੀ ਜੋ ਆਜ਼ਾਦ ਉਮੀਦਵਾਰ ਖੜੇ ਨੇ, ਜੋ ਬੇਅੰਤ ਸਿੰਘ ਦੇ ਸਪੁੱਤਰ ਨੇ, ਉਹਨਾਂ ਦੇ ਪਿੰਡਾਂ ਵਿੱਚ ਹਵਾ ਹੈ। ਤੇ ਮੈਂ ਮਨਿੰਦਰ ਸਿੰਘ, ਮੇਰੇ ਨਾਲ ਕੈਮਰਾ ਸੀਐਮ, ਧੰਨਵਾਦ।